ਮੰਮੀ ਜੀ, ਆ ਚਾਹ ਪੀ ਲਓ ਤੁਸੀਂ।
ਲਿਆ ਪੁੱਤ।
ਮੈਂ ਨਾ ਉਹਨੇ ਝਾੜੂ ਕੱਢ ਲੰਮੀ।
ਕੋਈ ਨਾ ਪੁੱਤ, ਕੱਢ ਲੈ ਝਾੜੂ।
ਹਾਂ, ਕੱਪੜੇ ਤੇ ਮੈਂ ਸਵੇਰੇ ਹੀ ਪਾਤੇ ਸੀਗੇ ਮਸ਼ੀਨ 'ਚ, ਸਾਰੇ ਧੋਤੇ।
ਚੱਲ ਵਧੀਆ ਕੀਤਾ ਪੁੱਤ, ਆਹ ਧੁੱਪ ਨਾਲ ਸੁੱਕ ਜਾਣਗੇ ਤੇ ਨਾਲ ਵੇਲੇ ਨਾਲ ਤੈਅ ਕਰਕੇ ਰੱਖ ਦਾਂਗੇ।
ਹਾਂਜੀ, ਮੈਂ ਝਾੜੂ ਕੱਢ ਲਾਂ।
ਕੱਢ ਲੈ। ਦੇਖ ਲੈ ਕਿੰਨੀ ਸਿਆਣੀ ਐ, ਹੈ ਸਾਰਾ ਕੰਮ ਵੇਲੇ ਨਾਲ ਨਿਬੇੜ ਦਿੰਦੀ ਐ ਤੇ ਨਾਲੇ ਕਦੇ ਐ ਨਹੀਂ ਦੇਖਿਆ ਵੀ ਮੈਂ ਇਹਨੂੰ ਬਾਜ ਮਾਰਾਂ ਵੀ ਮੈਨੂੰ ਚਾਹ ਬਣਾ ਕੇ ਲੈ ਕੇ ਦੇ ਜਾਂ ਰੋਟੀ ਬਣਾ ਕੇ ਦੇ। ਆਪਦੀ ਆਪ ਚਾਹ ਪਾਣੀ ਫੜਾ ਦਿੰਦੀ ਐ, ਆਪਦੀ ਆਪ ਰੋਟੀ ਟੁੱਕ ਬਣਾ ਦਿੰਦੀ ਐ। ਇੰਨੀ ਸਿਆਣੀ ਐ, ਮੈਂ ਤਾਂ ਕਹਿੰਦੀ ਆ ਸਭ ਦੀ ਇਹੋ ਜਿਹੀਆਂ ਨੂੰਹਾਂ ਆਉਣ ਜਿਹੋ ਜਿਹੀ ਮੇਰੇ ਆਈ ਐ।
ਆ ਸਟੋਰ ਰੂਮ ਨਾ ਹਮੇਸ਼ਾ ਬੰਦ ਹੀ ਰਹਿੰਦਾ, ਮੈਨੂੰ ਲੱਗਦਾ ਇਹਦੀ ਵੀ ਸਫਾਈ ਕਰਨ ਵਾਲੀ ਪਈ ਆ। ਅੱਜ ਸਟੋਰ ਰੂਮ ਸਾਫ਼ ਹੀ ਨਾ ਕਰਦਾ। ਹਾਂ, ਐ ਕਰਦੀ, ਪਹਿਲਾਂ ਸਟੋਰ ਰੂਮ ਸਾਫ਼ ਕਰ ਦਿੰਨੀ ਆ।
ਹਾਏ ਰੱਬਾ, ਇਹ ਤਾਂ ਕਮਰੇ ਬਣੀ ਗਈ, ਕਿਤੇ ਖੋਲ ਵੀ ਨਾ ਲਵੇ। ਕੁੜਾ ਮਨਿੰਦਰ, ਇਹ ਕੀ ਕਰੀ ਜਾਨੀ ਐ ਤੂੰ?
ਮੰਮੀ, ਮੈਂ ਕੀ ਕੀਤਾ? ਮੈਂ ਤਾਂ ਅਹ, ਕਮਰਾ ਸਾਫ਼ ਕਰਦੀ ਸੀ ਖੋਲ ਕੇ। ਇਹਦੀ ਚਾਬੀ ਕਿੱਥੇ ਆ?
ਬਸ ਰਹਿਣ ਦੇ ਕਮਰਾ ਸਾਫ਼ ਕਰਨ ਨੂੰ। ਤੈਨੂੰ ਕਿਹਨੇ ਕਿਹਾ ਵੀ ਇਹ ਕਮਰੇ ਦੇ ਹੱਥ ਲਾ ਤੂੰ?
ਕਿਉਂ ਮੰਮੀ, ਇਹੋ ਜਿਹਾ ਕੀ ਹੈ ਕਮਰੇ 'ਚ? ਫਿਰ ਕੀ ਹੁੰਦਾ? ਮੈਂ ਜਿੱਦੇ ਦੀ ਆਈ ਹਾਂ, ਕਦੇ ਇਹਦੀ ਕੋਈ ਸਫਾਈ ਹੁੰਦੀ ਨਹੀਂ ਦੇਖੀ। ਮੈਂ ਸੋਚਿਆ ਅੱਜ ਮੈਂ ਟਾਈਮ ਨਾਲ ਵਿਹਲੀ ਹੋ ਗਈ, ਅੱਜ ਅੱਧਾ ਘੰਟੇ 'ਚ ਇਹਦੀ ਸਫਾਈ ਕਰ ਦਿੰਨੀ ਆ।
ਕੋਈ ਗੱਲ ਨਹੀਂ, ਜਿੱਦੇ ਸਫਾਈ ਕਰਨੀ ਹੋਈ ਨਾ ਮੈਂ ਆਪੇ ਕਰ ਦੂੰਗੀ, ਤੈਨੂੰ ਲੋੜ ਨਹੀਂ। ਉਹ ਕਮਰੇ ਥੋੜੇ ਉਹਨਾਂ ਦੀ ਸਫਾਈ ਕਰ ਲੈ।
ਮੰਮੀ, ਤੁਹਾਨੂੰ ਕੀ ਹੋਇਆ? ਤੁਸੀਂ ਕਾਹਤੋਂ ਐਂ ਭੱਜ ਭੱਜ ਕੇ ਪਈ ਜਾਂਦੇ ਹੋ? ਮੈਂ ਤਾਂ ਸਫਾਈ ਕਰਨ ਨੂੰ ਕਹਿੰਦੀ ਆ, ਮੈਂ ਕਿਹੜਾ ਕਮਰੇ 'ਚ ਕੁਝ ਚੱਕਣਾ ਇਹਦੇ 'ਚੋਂ?
ਚੱਕਣ ਵਾਲੀ ਗੱਲ ਨਹੀਂ ਕਹਿੰਦੀ, ਇਹਦੇ ਵਿੱਚ ਵਾਧੂ ਘੱਟ ਸਮਾਨ ਪਿਆ ਹੈ, ਜਿੰਦਾ ਲਾ ਰੱਖਿਆ, ਸਫਾਈ ਨੂੰ ਕੀ ਹੈ ਇਹਦੇ ਵਿੱਚ?
ਮੈਂ ਤਾਂ ਹੀ ਕਹਿੰਦੀ ਆ, ਇਹ ਵੀ ਘਰ ਦਾ ਕਮਰਾ, ਇਹਨੂੰ ਕੋਈ ਜਿੰਦਾ ਲਾਇਆ? ਨਾਲੇ ਜਦੋਂ ਆਪਾਂ ਘਰੇ ਵਸੀ ਜਾਂਦੇ ਆ, ਕਮਰਿਆਂ ਤੋਂ ਜਿੰਦੇ ਉਹ ਹੀ ਨਹੀਂ ਲਾਉਣੇ ਚਾਹੀਦੇ।
ਅੱਛਾ, ਹੁਣ ਤੂੰ ਮੈਨੂੰ ਸਿਖਾਵੇਂਗੀ ਵੀ ਭਾਈ ਕਮਰਾ ਖੁੱਲਾ ਰੱਖਣਾ ਹੈ ਜਾਂ ਜਿੰਦੇ ਲਾਉਣੇ ਵਾ- ਚਾਹੀਦੇ ਆ? ਜਦੋਂ ਮੈਂ ਜਿੰਦਾ ਲਾਇਆ ਨਾ, ਇਹਨੂੰ ਜਿੰਦਾ ਲੱਗਿਆ ਰਹਿਣ ਦੇ। ਚੱਲ ਤੂੰ ਇੱਧਰ ਨਾ ਆਈ ਹੁਣ।
ਮ, ਮਾਂ, ਫਿਰ ਤੁਸੀਂ ਨਹੀਂ ਕਦੇ ਹੱਥ ਲਾਇਆ ਇਸ ਕਮਰੇ ਨੂੰ, ਤੁਸੀਂ ਵੀ ਨਹੀਂ ਸਫਾਈ ਕੀਤੀ। ਹੁਣ ਆਪਣੇ ਘਰ 'ਚ ਕਮਰਾ ਇੱਕ ਪੂਰਾ ਗੰਦਾ ਪਿਆ, ਕਿੰਨਾ ਭੈੜਾ ਲੱਗਦਾ।
ਕਰਨਾ ਕੀ ਹੈ ਇਹਨੂੰ ਸਫਾਈ ਕਰਕੇ, ਜਦੋਂ ਇਹਦੇ ਵਿੱਚ ਚੀਜ਼ਾਂ ਨਹੀਂ ਚਾਹੀਦੀਆਂ ਆਪਾਂ ਨੂੰ, ਉਹ ਚੀਜ਼ਾਂ ਸਿੱਟ ਰੱਖੀਆਂ।
ਠੀਕ ਹੈ ਮੰਮੀ, ਨਹੀਂ ਕਰਦੀ ਮੈਂ ਸਫਾਈ ਇਸ ਕਮਰੇ ਦੀ।
ਚੱਲ ਜਾ ਕੇ ਉੱਧਰ ਕਰ ਲੈ, ਚੱਕ ਝਾੜੂ।
ਜਾਂ ਤੁਸੀਂ ਕੱਲ ਨੂੰ ਕੰਮ ਵਾਲੀ ਲਵਾ ਕੇ ਕਰਾ ਦਿਓ ਫਿਰ।
ਜਿੱਦੇ ਸਫਾਈ ਕਰਨੀ ਹੋਈ ਮੈਂ ਆਪੇ ਕਰਾ ਦੂੰਗੀ, ਉਹਦੇ ਤੈਨੂੰ ਕਹਿ ਦੂੰਗੀ। ਭਾਗ ਜਾ ਹੁਣ, ਉਹ ਜਾ ਕੇ ਕੰਮ ਕਰ ਲੈ ਉੱਧਰ। ਹਾਏ ਹਾਏ ਰੱਬਾ, ਬਚ ਗਈ ਅੱਜ ਤਾਂ। ਜੇ ਕਿਤੇ ਡੁੱਬੜੀ ਕਹਿ ਦਿੰਦੀ। ਚਾਬੀ ਵੀ ਉਹ ਪਈ ਹੈ, ਮੈਂ ਤਾਂ ਕੋਲ ਹੀ ਰੱਖ ਰੱਖੀ ਹੈ, ਇੱਥੋਂ ਚੱਕ ਕੇ ਕਿਤੇ ਹੋਰ ਲੁਕਾਉਣੀ ਹੈ। ਤਾਂ ਇਹਨੂੰ ਅੱਜ ਕਿਵੇਂ ਸੁੱਝੀ ਵੀ ਇਹ ਕਮਰਾ ਖੋਲ ਕੇ ਸਫਾਈ ਕਰਾਂ? ਚੱਲ ਕੋਈ ਨਾ, ਚਾਬੀ ਲੁਕੋ ਦਨੀ ਆ। ਅਸਲ ਮੈਂ ਤਾਂ ਜਿੰਦਾ ਹੀ ਹੋਰ ਲਾ ਦੂੰ ਜਾਂ ਚਾਬੀ ਚੱਕ ਕੇ ਲੁਕੋ ਦਨੀ ਆ। ਇਹਨੂੰ ਕਹਿੰਦਾ ਵੀ ਇਦੋਂ ਮੁੜ ਕੇ ਨਾ ਇਹਦੇ ਕੋਲੇ ਆਈ।
ਬੋਲ ਵੀ ਪੈ ਕੁਛ, ਕਦੋਂ ਦੇ ਤੁਰੇ ਆਉਣੇ ਆ।
ਬੋਲੀਏ ਕੀ ਪਤਾ, ਤੈਨੂੰ ਪਤਾ ਹੀ ਹੈ।
ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਅੱਜ ਨਹੀਂ ਮਿਲੀ ਕੱਲ ਨੂੰ ਮਿਲ ਜੂ ਹੈ, ਪਰ ਤੂੰ ਹੌਸਲਾ ਨਾ ਛੱਡ, ਨੌਕਰੀ ਆਪਾਂ ਤੇਰੇ ਵਾਸਤੇ ਲੱਭ ਕੇ ਹਟਾਂਗੇ।
ਬਈ ਉਮਰ ਵੀ ਤਾਂ ਲੰਘੀ ਜਾਂਦੀ ਹੈ।
ਉਹ ਕੁਛ ਨਹੀਂ ਹੁੰਦਾ ਉਮਰ ਨੂੰ ਹੁਣ ਹੈ। ਬੇਬੇ ਨੂੰ ਨਾ ਕੋਈ ਬਾਹਲੀ ਗੱਲ ਦੱਸੀ ਚੰਗਾ, ਐਂ ਦਿਲ ਨਾ ਸੱਟ, ਤੈਨੂੰ ਪਤਾ ਫਿਰ ਬੇਬੇ ਵੀ ਮਨ ਉਦਾਸ ਕਰੂਗੀ ਆਪਦਾ।
ਆ ਗਏ ਪੁੱਤ?
ਹਾਂ ਆ ਗਏ ਮਾਂ, ਬਹਿ ਜਾ ਬਹਿ ਜਾ।
ਕੀ ਗੱਲ ਹੋਈ ਪੁੱਤ, ਐ ਮੂੰਹ ਜਿਹਾ ਸੁੱਟਿਆ?
ਕੁਛ ਨਹੀਂ ਮਾਂ, ਤੈਨੂੰ ਪਤਾ ਤਾਂ ਹੈ ਹਰ ਵਾਰ ਦੀ ਤਰ੍ਹਾਂ ਬਸ ਤੈਨੂੰ ਪਤਾ ਮਾੜੀ ਜਿਹੀ ਗੱਲ ਪਿੱਛੇ ਇਹਨੂੰ ਛੱਡ ਦਿੰਦੇ ਆ, ਠੀਕ ਹੈ। ਅੱਜ ਫੇਰ ਕਹਿੰਦੇ ਵੀ ਤੇਰਾ ਕੱਦ ਛੋਟਾ, ਕੱਦ ਪਿੱਛੇ ਕੱਢਤਾ ਇਹਨੂੰ।
ਓਹੋ, ਦੱਸ ਇੰਨੀ ਮਿਹਨਤ ਕਰਦਾ ਵਿਚਾਰਾ ਇਹ ਤਾਂ, ਪਤਾ ਨਹੀਂ ਕੀ ਰੱਬ ਭਾਲਦਾ ਆਪਾਂ ਤੋਂ ਤਾਂ।
ਉਹ ਨਾਲੇ ਜਿਹੜੀ ਨੌਲੇਜ ਇਹਨੂੰ ਆ, ਕਿਸੇ ਨੂੰ ਨਹੀਂ ਹੈਗੀ ਨੌਲੇਜ ਉਹ ਜੀ। ਸਾਰੇ ਮੇਰੀ ਗੱਲ ਸੁਣ, ਜਿੰਨੇ ਵੀ ਉੱਥੇ ਬੰਦੇ ਆਏ ਸੀਗੇ ਇੰਟਰਵਿਊ ਵਾਸਤੇ, ਸਾਰਿਆਂ ਨਾਲੋਂ ਵੱਧ ਇਹਨੂੰ ਆਪਦੀ ਨੌਕਰੀ ਬਾਰੇ ਨੌਲੇਜ ਸੀ। ਪਰ ਕੀ ਕਰੀਏ, ਬਸ ਕੱਦ ਕਰ ਵੀ ਤੁਸੀਂ ਕੱਦ ਤੋਂ ਲੈਣਾ ਕੀ ਹੈ ਯਾਰ।
ਪੁੱਤ ਕੱਦ ਕਿਹੜੇ ਦੇਖਦੇ ਨੇ, ਤੈਨੂੰ ਪਤਾ ਸਭ ਰੁਪਈਏ ਚੱਲਦੇ ਅੱਜ ਕੱਲ੍ਹ।
ਹੋਰ ਹੁਣ
ਹੁਣ ਆਪਣੇ ਕੋਲ ਇੰਨੇ ਰੁਪਈਏ ਹੈ ਨਹੀਂ, ਕੀਤਾ ਕਿੰਨਾ ਕੁ ਮੂੰਹ ਕੱਢਣਗੇ ਉਹ।
ਕਹਿੰਦੇ ਸੀਗੇ ਮਾਂ ਚਾਰ ਲੱਖ ਰੁਪਏ ਮੰਗਦੇ ਸੀ, ਕਹਿੰਦੇ ਚਾਰ ਲੱਖ ਰੁਪਇਆ ਦੇ ਦਿਓ ਲੱਗ ਜਾਓ ਨੌਕਰੀ, ਨਾਲੇ ਕੱਚਿਆਂ 'ਚ ਰੱਖਣਗੇ, ਐਂ ਵੀ ਹੈ ਨਹੀਂ ਵੀ ਪੱਕਿਆਂ 'ਚ ਰੱਖਣ। ਜੇ ਪੱਕਿਆਂ 'ਚ ਰੱਖਣ ਤਾਂ ਬੰਦਾ ਕਿਤੋਂ ਹੀਲਾ ਵਸੀਲਾ ਕਰਕੇ ਰੱਖ ਲੇ, ਸਾਲ ਬਾਅਦ ਕਿਤੇ ਬਾਅਦ 'ਚ ਕਹਿ ਦੇਣ ਵੀ ਨਾ ਭਾਈ ਅਸੀਂ ਤਾਂ ਕਰਦੇ ਨਹੀਂ ਪੱਕੇ, ਫਿਰ ਦੱਸੋ ਕੀ ਕਰਾਂਗੇ।
ਫਿਰ ਤਾਂ ਪੁੱਤ ਕੀ ਫਾਇਦਾ, ਚਾਰ ਲੱਖ ਵੀ ਲਾਵਾਂਗੇ ਆਪਾਂ ਚੱਕ ਧਰ ਕੇ, ਤੇ ਫਿਰ ਮਿਹਨਤ ਵੀ ਨਹੀਂ ਆਪਣੀ ਪੱਲੇ ਪੈਣੀ ਹੈ।
ਮੈਂ ਤਾਂ ਪੜ੍ਹਿਆ ਵੀ ਇੰਨਾ ਸੀ ਮਾਤਾ।
ਉਹ ਪੜਿਆ ਸੀ, ਕੋਈ ਗੱਲ ਨਹੀਂ, ਪੜ੍ਹਾਈ ਵਿਅਰਥ ਨਹੀਂ ਜਾਂਦੀ। ਜਿਹੜਾ ਤੂੰ ਪੜਿਆ ਸੀ, ਪੜ੍ਹਾਈ ਤਾਂ ਤੇਰੇ ਕੋਲ ਹੀ ਹੈ ਨਾ, ਠੀਕ ਹੈ।
ਹੂੰ।
ਅੱਜ ਨਾ ਮਿਲੀ ਨੌਕਰੀ ਕੱਲ ਮਿਲ ਜੂ, ਜੇ ਕੱਲ ਨਾ ਮਿਲੀ ਫਿਰ ਤੇਰਾ ਭਾਈ ਬੈਠਾ ਹੈ, ਮੇਰੇ ਨਾਲ ਖੇਤੀ ਕਰਨ ਲੱਗ ਜੀ ਕੰਜਰ ਦਿਆ, ਖੇਤੀ ਤਾਂ ਕਿਤੇ ਨਹੀਂ ਗਈ।
ਉਹ ਇੰਨਾ ਪੜ੍ਹ ਲਿਖ ਕੇ ਵੀ ਖੇਤੀ ਕਰਨੀ ਹੈ, ਫਿਰ ਫਾਇਦਾ ਕੀ ਸੀ ਪੜ੍ਹਾਈ ਦਾ?
ਤੂੰ ਪੜ੍ਹਾਈ ਵਾਲੀ ਨੌਲੇਜ ਖੇਤੀ ਚ ਲਾ ਲਾ ਹੈ, ਜ਼ਰੂਰੀ ਤਾਂ ਨਹੀਂ ਵੀ ਆਪਾਂ ਦੋ ਫਸਲਾਂ ਹੀ ਬੀਜਣੀਆਂ, ਠੀਕ ਹੈ, ਫਸਲਾਂ ਚਾਰ ਕਰ ਦਾਂਗੇ, ਫਸਲਾਂ ਦੀ ਥਾਂ ਤੇ ਕੋਈ ਫੁੱਲ ਪੌਦੇ, ਜਿਹੜੀ ਚੀਜ਼ ਦੀ ਤੈਨੂੰ ਨੌਲੇਜ ਆ ਕੋਈ ਉਹ ਉਗਾਉਣ ਲੱਗ ਜਾ, ਪਤਾ ਕਿੰਨਾ ਕੁਛ ਤਾਂ ਅੱਗੇ ਵੱਧ ਗਿਆ ਯਾਰ।
ਹਾਂ
ਖੇਤੀ ਕਿਹੜਾ ਹੁਣ ਇੱਕ ਪ੍ਰਕਾਰ ਦੀ ਰਹਿ ਗਈ।
ਸਹੀ ਗੱਲ ਹੈ ਪੁੱਤ, ਤੇਰਾ ਭਰਾ ਨਾ ਵੱਡਾ ਸਹੀ ਕਹਿੰਦਾ ਤੈਨੂੰ।
ਇਹ ਵੀ ਗੱਲ ਠੀਕ ਹੈ।
ਪਰ ਐਂ ਮੂੰਹ ਜਾਂ ਨਾ ਸੱਟ ਯਾਰ, ਐਂ ਮੂੰਹ ਸੱਟ ਕੇ ਸਾਨੂੰ ਭੈੜਾ ਲੱਗਦਾ ਇਹਨੂੰ। ਮੇਰੀ ਗੱਲ ਸੁਣ, ਇੰਨਾ ਪੜ੍ਹਾਇਆ ਲਿਖਾਇਆ ਸਾਰਾ ਕੁਝ ਠੀਕ ਹੈ, ਤੇਰੇ ਕੋਲ ਹੀ ਹੈ, ਕੁਛ ਕਿਤੇ ਬਾਹਰ ਤਾਂ ਨਹੀਂ ਗਿਆ, ਤੇਰੇ ਅੰਦਰ ਹੀ ਹੈ ਸਾਰੀ ਨੌਲੇਜ, ਸਮਝ ਗਿਆ ਨਾ? ਉਹ ਨੌਲੇਜ ਤੂੰ ਆਪਦੇ ਕੋਲ ਸਾਂਭ ਕੇ ਰੱਖ, ਤੂੰ ਦੇਖੀ ਨਹੀਂ, ਇਹੀ ਨੌਲੇਜ ਤੈਨੂੰ ਇੱਕ ਨਾ ਇੱਕ ਦਿਨ ਪਾਰ ਲੈ ਕੇ ਜਾਊਗੀ, ਹੈ ਸਮਝਦਾ?
ਕੋਈ ਨਾ ਦੇਖਦੇ ਹਾਂ ਬਈ ਕੀ ਕਰ ਸਕਦੇ ਹਾਂ।
ਦੇਖ ਲੈ ਮਾਂ, ਬੋਲ ਵੀ ਨਹੀਂ ਕੱਢਦਾ ਹੁਣ ਮੂੰਹ ਦੇ ਵਿੱਚ ਵੀ, ਤੂੰ ਬੋਲ ਤਾਂ ਪੈ, ਬੋਲ ਤਾਂ ਪੈ।
ਕੋਈ ਨਾ ਪੁੱਤ,
ਉਹਦਾ ਸਮਝਾਈਏ ਨਾ, ਜਦੋਂ ਇੰਟਰਵਿਊ ਦੇ ਕੇ ਬਾਹਰ ਨਿਕਲਿਆ ਨਾ, ਉਹਦਾ ਇੱਕ ਮਿੰਟ ਨਹੀਂ ਬੋਲਿਆ। ਮੈਂ ਉਹਨੂੰ ਬੁਲਾਉਣਾ ਆਉਣਾ ਚੁੱਪਚਾਪ, ਬਈ ਕੀ ਬੋਲਾਂ ਹੁਣ, ਕੀ ਬੋਲਾਂ ਹੁਣ।
ਚੱਲ ਕੋਈ ਨਾ ਪੁੱਤ, ਫਿਕਰ ਕਿਉਂ ਕਰਦਾ ਹੈ? ਹੈਂ, ਤੇਰਾ ਭਰਾ ਸਹੀ ਕਹਿੰਦਾ, ਕਦੇ ਤਾਂ ਰੱਬ ਸੁਣੂ ਆਪਣੀ।
ਹਾਂ, ਜੇ ਨਾ ਸੁਣੀ ਤਾਂ ਫਿਰ ਖੇਤੀ ਕਿਤੇ ਨਹੀਂ ਗਈ, ਖੇਤੀ ਕਰ ਲਾਂਗੇ ਬਸ, ਗੱਲ ਖਤਮ।
ਮੈਂ ਤਾਂ ਸੋਚੀ ਜਾਂਦਾ ਹੁਣ ਖੇਤੀ ਕਰ ਲਾਂਗੇ, ਮੈਂ ਵੀ ਐਂ ਸੋਚੀ ਜਾਂਦਾ।
ਬਸ ਫਿਰ ਛੱਡ ਪਰੇ ਇੰਟਰਵਿਊ ਇੰਟਰਵਿਊਆਂ ਜੀਆਂ ਯਾਰ, ਬਾਰ-ਬਾਰ ਮਨ ਉਦਾਸ ਕਰਦਾ, ਨਾਲੇ ਸਾਡਾ ਉਦਾਸ ਹੁੰਦਾ, ਨਾਲੇ ਮਾਂ ਦਾ ਮਨ ਉਦਾਸ ਹੁੰਦਾ। ਨਾਲੇ ਤੂੰ ਰੋਜ਼ ਰਾਤ ਨੂੰ ਇੱਕ ਇੱਕ ਦੋ ਦੋ ਵਜੇ ਤੱਕ ਤਾਂ ਸੌਂਦਾ ਨਹੀਂ, ਇੰਟਰਵਿਊ ਦੀਆਂ ਤਿਆਰੀਆਂ ਕਰਦਾ ਹੈ। ਜਦੋਂ ਤੂੰ ਇੰਟਰਵਿਊ ਦੇ ਕੇ ਆਉਣਾ, ਬਾਅਦ ਵਿੱਚ ਐਂ ਤੇਰਾ ਮੂੰਹ ਬਣ ਜਾਂਦਾ।
ਹੈ? ਮੈਂ ਤਾਂ ਐਂ ਕਹਿੰਦਾ ਮਾਂ, ਇਹਦਾ ਕਰਦੇ ਵਿਆਹ ਵਧੀਆ, ਠੀਕ ਹੈ?
ਕੋਈ ਨਾ,
ਖੇਤੀਬਾੜੀ ਦੇ ਵਿੱਚ ਮੇਰੇ ਨਾਲ ਹੱਥ ਵਟਾਇਆ ਕਰੂਗਾ ਵਧੀਆ, ਨਾਲ ਤਾਂ ਮਨਿੰਦਰ ਨੂੰ ਸੌਖਾ ਹੋ ਜਾਊਗਾ, ਠੀਕ ਹੈ? ਤੇ ਨਾਲ ਇਹਦੇ ਮਨ ਦੇ ਉੱਤੇ ਬੋਝ ਚਲੇ ਜੂ ਜਿਹੜੇ ਹਿਸਾਬ ਨਾਲ ਇਹ ਮੂੰਹ ਕੀਤਾ।
ਪੁੱਤ, ਹੁਣ ਕਿੰਨੇ ਵਾਰ ਤੈਨੂੰ ਕਹਿਤਾ ਵੀ ਤੇਰਾ ਵਿਆਹ ਕਰਨਾ ਹੀ। ਮਾਂ, ਮੈਂ ਤਾਂ ਨੌਕਰੀ ਲੱਗ ਕੇ ਵਿਆਹ ਕਰਾਉਂਗਾ, ਨੌਕਰੀ ਲੱਗ ਕੇ ਵਿਆਹ ਕਰਾਉਂ, ਐਂ ਕਹਿੰਦਾ ਰਹਿੰਦਾ।
ਪਹਿਲਾਂ ਸੈੱਟ ਜੇ ਹੋ ਜਾਈਏ ਵੀਰੇ, ਫੇਰ ਕਰਦੇ ਆਂ।
ਉਹ ਯਾਰ ਸੈੱਟ ਆਪ ਹੀ ਹੋ ਜਾਂਗੇ। ਮੈਂ ਦੱਸ ਕੀ ਸੈੱਟ ਹੋ ਕੇ ਵਿਆਹ ਕਰਾਇਆ ਸੀਗਾ? ਮਾਂ ਦੱਸ, ਮੈਂ ਸੈੱਟ ਸੀਗਾ ਜਦੋਂ ਤੁਸੀਂ ਵਿਆਹ ਕਰਾਇਆ ਸੀ ਮੇਰਾ?
ਉਹੀ ਤਾਂ ਗੱਲ ਹੈ। ਫਿਰ ਕੀ ਹੁੰਦਾ ਪੁੱਤ, ਜਦੋਂ ਪ੍ਰਮਾਤਮਾ ਨੇ ਸੁਣਨੀ ਹੈ ਨਾ, ਉਹਦੀ ਸੁਣਦਾ ਰੱਬ।
ਹੌਲੀ ਹੌਲੀ ਸਾਰਾ ਕੁਝ ਆਪੇ ਸੈੱਟ ਹੋ ਜਾਂਦਾ ਹੁੰਦਾ। ਜੇ ਆਪਾਂ ਇਹ ਚੀਜ਼ ਸੋਚੀਏ ਵੀ ਪਹਿਲਾਂ ਆਪਾਂ ਕੁਝ ਬਣ ਜਾਈਏ ਫਿਰ ਐਂ ਕਰਾਂਗੇ, ਰਿਸਕ ਤਾਂ ਲੈਣਾ ਪੈਂਦਾ ਹੁੰਦਾ ਜ਼ਿੰਦਗੀ 'ਚ, ਠੀਕ ਹੈ? ਬਿਨਾਂ ਰਿਸਕ ਕੀਤੇ ਜ਼ਿੰਦਗੀ ਕਾਹਦੀ ਹੈ?
ਇਹ ਵੀ ਗੱਲ ਸਹੀ ਹੈ।
ਹਾਂ, ਚੱਲ ਤੂੰ ਜਾ, ਜਾ ਕੇ ਅੰਦਰ ਆਰਾਮ ਕਰ ਲੈ, ਕੋਈ ਗੱਲ ਨਹੀਂ ਹੈ।
ਕੋਈ ਨਾ, ਚੰਗਾ ਚੰਗਾ ਵੀਰੇ।
ਚੰਗਾ। ਬਾਹਲੀ ਟੈਨਸ਼ਨ ਲੈਂਦਾ ਐਂ ਤਾਂ ਮੈਥੋਂ ਮਾਂ ਇਹਦਾ ਮੂੰਹ ਦੇਖਿਆ ਨਹੀਂ ਜਾਂਦਾ। ਕੋਈ ਨਾ ਕੋਈ ਹੀਲਾ ਵਸੀਲਾ ਤਾਂ ਕਰੋ ਇਹਦਾ।
ਕੀ ਕਰੀਏ ਹੁਣ, ਕਿੰਨੇ ਵਾਰ ਵਿਆਹ ਦਾ ਵੀ ਇਹਨੂੰ ਕਹਿੰਦੇ ਆ, ਤਾਂ ਵੀ ਨਹੀਂ ਮੰਨਦਾ ਇਹ ਹੈ।
ਨਾ ਮੈਨੂੰ ਇਹਨੇ ਕਦੇ ਕੋਈ ਗੱਲ ਦੱਸੀ ਹੈ, ਜੇ ਕੋਈ ਗੱਲਬਾਤ ਹੀ ਦੱਸ ਦੇ ਵੀ ਹਾਂ ਕਿਤੇ ਇਹਨੂੰ ਕੋਈ ਪਸੰਦ ਹੋਵੇ ਰਿਸ਼ਤਾ, ਠੀਕ ਹੈ? ਕੋਈ ਮੈਥੋਂ ਤਾਂ ਡਰਦਾ ਹੀ ਬਾਹਲਾ, ਪਤਾ ਨਹੀਂ ਕਿਉਂ।
ਪੁੱਤ, ਇਹੋ ਜਿਹੀ ਤਾਂ ਗੱਲ ਕਾਹਨੂੰ ਆ, ਬਸ ਇਹ ਤਾਂ ਨੌਕਰੀ ਦੇ ਪਿੱਛੇ ਪਿਆ ਹੈ ਵੀ ਨੌਕਰੀ ਕਰਨੀ ਹੈ, ਨੌਕਰੀ ਕਰਨੀ ਹੈ।
ਉਹ ਨਹੀਂ ਮਿਲਦੀਆਂ ਮਾਂ ਨੌਕਰੀਆਂ, ਅੱਜ ਤੇਰੇ ਸਾਹਮਣੇ ਹੀ ਹੈ, ਠੀਕ ਹੈ ਨਾ? ਮੈਨੂੰ ਮਿਲ ਗਈ ਸੀ ਨੌਕਰੀ, ਨਾਲੇ ਮੇਰਾ ਤਾਂ ਕੱਦ ਕਾਠ ਵੀ ਸਾਰਾ ਕੁਝ ਚੰਗਾ ਸੀ, ਜਦੋਂ ਮੈਨੂੰ ਨਹੀਂ ਮਿਲੀ, ਮੈਂ ਆਪਦੀ ਸਾਰਾ ਜ਼ੋਰ ਲਾ ਲਾ ਕੇ ਬਹਿ ਗਿਆ, ਤੇ ਫਿਰ ਇਹਨੂੰ ਹੁਣ ਕਿੱਥੋਂ ਮਿਲ ਜੂਗੀ?
ਪੁੱਤ, ਕਰਮਾਂ ਤੋਂ ਬਿਨਾਂ ਕੁਝ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ?
ਹਾਂ,
ਚੱਲ ਆਪਦਾ ਕੰਮ ਕਰੀ ਜਾਂਦੇ, ਇਹ ਵੀ ਨੌਕਰੀ ਹੈ।
ਨੌਕਰੀ ਹੋਈ ਹੈ ਬਸ।
ਹਾਂ,
ਇਹਨੂੰ ਮਾੜਾ ਜਿਹਾ ਸਮਝਾ ਦੂੰ। ਨਾਲੇ ਹੁਣ ਜੇ ਇਹਨੂੰ ਨੌਕਰੀ ਨਹੀਂ ਮਿਲੀ ਨਾ, ਇਹਨੂੰ ਇਸ ਗੱਲ ਦੇ ਤਾਨੇ ਮਿਹਣੇ ਨਾ ਦਿਓ ਕਦੇ ਵੀ, ਹੈ? ਸੁਣਾਇਓ ਨਾ ਕਦੇ ਵੀ ਇਹ ਗੱਲ।
ਚੱਲ ਕੋਈ ਨਾ, ਉਹਨੂੰ ਮੇਰੇ ਕੋਲੇ ਭੇਜ ਜਾ, ਤੂੰ ਪੀ ਲੈ ਚਾਹ ਪਾਣੀ।
ਆਹੋ, ਭੇਜ ਦਾਂਗਾ।
ਲੈ ਪੁੱਤ, ਚਾਹ ਪੀ ਲੈ।
ਚਾਹ ਨਹੀਂ ਪੀਣੀ ਮਾਤਾ।
ਕਿਉਂ, ਕੀ ਗੱਲ, ਚਾਹ ਕਿਉਂ ਨਹੀਂ ਪੀਂਦਾ? ਲੈ ਪੀ ਚਾਹ, ਫੜ।
ਉਹ ਜੀ ਨਹੀਂ ਕਰੀ ਜਾਂਦਾ।
ਲੈ ਦੱਸ, ਚਾਹ ਨੂੰ ਵੀ ਨਹੀਂ ਜੀ ਕਰਦਾ, ਗੱਲ ਕੀ ਆ?
ਗੱਲ ਕੀ ਹੋਣੀ ਆ ਮਾਂ, ਮੈਂ ਨਾ ਵੱਡਾ ਭਰਾ ਮੇਰਾ ਉਹ, ਠੀਕ ਹੈ, ਉਹਦੀ ਮੈਂ ਇੱਜ਼ਤ ਕਰਦਾ, ਤਾਂ ਨਹੀਂ ਉਹਦੇ ਮੂਹਰੇ ਬੋਲਦਾ ਮੈਂ।
ਤੇ ਫਿਰ ਤੈਨੂੰ ਉਹਨੇ ਕੀ ਕਹਿਤਾ ਪੁੱਤ?
ਨਹੀਂ ਕਿਹਾ ਤਾਂ ਕੁਛ ਨਹੀਂ, ਮੈਨੂੰ ਕਹਿੰਦਾ ਖੇਤੀ ਕਰ ਲਾ ਮੇਰੇ ਨਾਲ।
ਹਾਂ,
ਹੁਣ ਮੈਂ ਖੇਤੀ ਕਰਦਾ ਚੰਗਾ ਲੱਗਦਾ ਮਾਤਾ?
ਚੱਲ
ਮੈਨੂੰ ਨਹੀਂ ਪਤਾ ਮਾਤਾ, ਮੈਂ ਤਾਂ ਨੌਕਰੀ ਕਰਨੀ ਹੈਗੀ।
ਗੱਲ ਸੁਣ ਪੁੱਤ, ਇੱਕ ਗੱਲੋਂ ਤਾਂ ਉਹ ਵਧੀਆ ਕਹਿੰਦਾ ਆ। ਚਾਹ ਫੜ ਪਹਿਲਾਂ ਤੂੰ, ਕੋਈ ਨਾ। ਜਦੋਂ ਨੌਕਰੀ ਤੇ ਇੰਨੇ ਧੱਕੇ ਖਾ ਲਏ, ਤੈਨੂੰ ਨੌਕਰੀ ਨਹੀਂ ਮਿਲ ਰਹੀ, ਉਹ ਤਾਂ ਕਹਿੰਦਾ ਵੀ ਪੁੱਤ ਵੀ ਆਪਾਂ ਦੋਨੇ ਭਰਾ ਰਲ ਕੇ ਨੌਕਰੀ ਕਰ ਲਾਂਗੇ।
ਖੇਤੀ ਕਹਿੰਦਾ ਮਾਤਾ, ਨੌਕਰੀ ਨਹੀਂ।
ਕੋਈ ਨਾ ਪੁੱਤ, ਫਿਰ ਤੇਰਾ ਵੱਡਾ ਭਰਾ ਹੈ, ਇਹਦੇ ਵਿੱਚ ਕਿਹੜਾ ਉਹ ਮਾੜੀ ਗੱਲ ਕਹਿੰਦਾ? ਦੇਖ, ਤੂੰ ਇੰਨੇ ਧੱਕੇ ਖਾ ਲਏ, ਜਦੋਂ ਤੈਨੂੰ ਨੌਕਰੀ ਨਹੀਂ ਮਿਲੀ ਜਾਂਦੀ, ਉਹ ਕਹਿੰਦਾ ਆਪਾਂ ਰਲ ਕੇ ਖੇਤੀ ਕਰ ਲਾਂਗੇ।
ਖੇਤੀ ਤਾਂ ਕਰ ਲਾਂਗੇ ਮਾਤਾ, ਖੇਤੀ 'ਚ ਕੋਈ ਦਿੱਕਤ ਨਹੀਂ, ਪਰ ਮੈਨੂੰ ਪਸੰਦ ਹੀ ਨਹੀਂ। ਵੱਡਾ ਵੀਰਾ ਦੇਖ ਲਾ ਕੀ ਬਣ ਗਿਆ, ਆਪਣੇ ਘਰ ਦੀ ਹਾਲਤ ਦੇਖ ਲਾ। ਨੌਕਰੀ ਨਾਲ ਸਭ ਸੈੱਟ ਹੋ ਜਾਊਗਾ, ਨਾਲੇ ਵਿਆਹ ਕਰਾਉਣ ਜੋਗਰਾ ਹੋ ਜਾਊਗਾ।
ਐਂ ਤਾਂ ਵਿਹਲੇ ਬੈਠੇ ਨੂੰ ਮੈਨੂੰ ਲੱਗਦਾ ਕੁੜੀ ਵੀ ਨਹੀਂ ਦੇਣੀ ਕਿਸੇ ਨੇ।
ਲੈ ਪੁੱਤ, ਆ ਕੇ ਵਿਹਲੇ ਬੈਠੇ ਨੂੰ ਫਿਰਦੇ ਨੂੰ ਕੁੜੀ ਨਹੀਂ ਦੇਣੀ ਕਿਸੇ ਨੇ। ਨਾ ਤੇਰੇ ਭਰਾ ਦਾ ਕੀ ਵਿਆਹ ਨਹੀਂ ਹੋਇਆ ਲਾਡੀ ਦਾ? ਹੈ ਇੰਨੀ ਸਿਆਣੀ ਮਨਿੰਦਰ ਹੈ, ਦੇਖ ਲੈ, ਵਧੀਆ ਰਿਸ਼ਤੇਦਾਰ ਮਿਲੇ ਆਪਾਂ ਨੂੰ, ਇਹਦੇ ਵਿੱਚ ਕਾਹਦੀ ਸ਼ਰਮ ਆ ਆਪਾਂ ਨੂੰ?
ਜ਼ਰੂਰੀ ਤਾਂ ਨਹੀਂ ਭਰਾ ਨੂੰ ਮਿਲ ਗਈ, ਮੈਨੂੰ ਵੀ ਉਹੋ ਜਿਹੀ ਮਿਲ ਜੂਗੀ।
ਹੁਣ ਤੂੰ ਕਹਿਣਾ ਕੀ ਚਾਹੁੰਦਾ ਹੈ ਪੁੱਤ, ਐਂ ਤਾਂ ਦੱਸ ਦੇ ਮੈਨੂੰ।
ਕਹਿਣਾ ਕੁਛ ਨਹੀਂ ਮਾਂ, ਚਾਰ ਲੱਖ ਰੁਪਈਆ ਦੇ ਦੇ ਮੈਨੂੰ, ਮੈਂ ਉਹਨਾਂ ਨੂੰ ਦੇ ਕੇ ਆਪਦੀ ਨੌਕਰੀ ਤਾਂ ਉਹ ਕਰਾਂ।
ਚਾਰ ਲੱਖ?
ਹਾਂ।
ਕਮਲਾ ਹੋਇਆ ਤੂੰ? ਨਾ ਚਾਰ ਲੱਖ ਦਾ ਕਿੱਥੋਂ ਇੰਤਜ਼ਾਮ ਕਰ ਲਾਂਗੇ ਆਪਾਂ?
ਆਪੇ ਤਾਰ ਦੂੰਗਾ ਮੈਂ, ਇੱਕ ਵਾਰੀ ਹੱਲ ਕਰ ਦੇ ਬਸ। ਨੌਕਰੀ ਕਰਕੇ ਹੌਲੀ ਹੌਲੀ ਤਾਰੀ ਜਾਊਂਗਾ।
ਤੇ ਫਿਰ ਇਹ ਗੱਲ ਤੂੰ ਤੇਰੇ ਭਰਾ ਨੂੰ ਕਿਉਂ ਨਹੀਂ ਕਹੀ?
ਵੱਡਾ ਭਰਾ ਮਾਤਾ, ਬੋਲਦਾ ਚੰਗਾ ਨਹੀਂ ਲੱਗਦਾ ਉਹਦੇ ਮੂਹਰੇ ਮੈਂ, ਉਹਦੀ ਇੱਜ਼ਤ ਬਹੁਤ ਕਰਦਾ ਮੈਂ।
ਪੁੱਤ ਤੈਨੂੰ ਪਤਾ ਹੀ ਹੈ, ਖੇਤੀ ਕਰਦੇ ਹਾਂ ਆਪਾਂ, ਕੁਛ ਘਰ ਦੇ ਖਰਚੇ ਹੋ ਜਾਂਦੇ ਆ, ਕੁਛ ਤੈਨੂੰ ਪਤਾ ਆੜ੍ਹਤੀਆਂ ਦੇ ਦੇਣੇ ਪੈਂਦੇ ਆ ਪੈਸੇ, ਰੇਹਾਂ ਸਪਰੇਆਂ ਹੀ ਨਹੀਂ ਪੂਰੀਆਂ ਆਉਂਦੀਆਂ, ਤੇ ਹੁਣ ਇੰਨਾ ਪੈਸਾ ਕਰਾਂਗੇ ਵੀ ਕਿੱਥੋਂ?
ਭਰਾ ਨਾਲ ਗੱਲ ਕਰਕੇ ਦੇਖ ਲਾ, ਜੇ ਹੁੰਦਾ ਤਾਂ ਆੜ੍ਹਤੀਏ ਤੋਂ ਪੁੱਛ ਲਾ ਆਪਣੇ ਤੋਂ।
ਚੱਲ ਕੋਈ ਨਾ ਪੁੱਤ।
ਇੱਕ ਵਾਰੀ ਨੌਕਰੀ ਲੱਗ ਗਿਆ ਫਿਰ ਤਾਂ ਮੈਂ ਤਾਰ ਦੂੰਗਾ ਆਪੇ।
ਪੁੱਤ ਗੱਲ ਤੈਨੂੰ ਮੈਂ ਇਹ ਕਹਿਣੀ ਆ, ਜਦੋਂ ਲਾਡੀ ਨੇ ਤੈਨੂੰ ਕਹੀ ਹੈ ਨਾ ਵੀ ਨੌਕਰੀ ਕਿਹੜਾ ਉਹ ਪੱਕਿਆਂ 'ਚ ਦੇਣਗੇ ਤੈਨੂੰ, ਕੱਚਿਆਂ 'ਚ ਕਹਿੰਦੇ ਆ ਹਜੇ ਤਾਂ, ਤੇ ਚਾਰ ਲੱਖ ਰੁਪਈਆ ਵੀ ਆਪਾਂ ਦੇ ਦਈਏ ਤੇ ਆਪਣੀ ਮਿਹਨਤ ਪੱਲੇ ਵੀ ਨਾ ਪਵੇ।
ਸਾਲ ਬਾਅਦ ਕਰ ਦਿੰਦੇ ਹੁੰਦੇ ਆ ਮਾਤਾ ਪੱਕੇ, ਨੌਕਰੀਆਂ ਤਾਂ ਨਿਕਲਦੀਆਂ ਰਹਿੰਦੀਆਂ, ਉਹ ਪਹਿਲਾਂ ਕੱਚਿਆਂ ਨੂੰ ਹੀ ਪੱਕੇ ਕਰਦੇ ਹੁੰਦੇ ਆ।
ਚੱਲ ਕੋਈ ਨਾ ਪੁੱਤ, ਸੋਚਦੇ ਆ, ਕਰਦੀ ਆ ਮੈਂ ਗੱਲ, ਠੀਕ ਹੈ?
ਠੀਕ ਹੈ।
ਹਾਂ
ਤੁਸੀਂ ਲਿਆਂਦੀ ਚਾਹ? ਮੈਂ ਤਾਂ ਪਾਣੀ ਲੈ ਕੇ ਆਈ ਸੀ ਵੀਰੇ ਵਾਸਤੇ।
ਹਾਂ ਪੁੱਤ, ਮੈਂ ਤਾਂ ਫੜਾਤੀ ਸੀ। ਅੱਛਾ ਬੈਠ ਜਾ ਪੁੱਤ।
ਨਹੀਂ ਨਹੀਂ ਮੰਮੀ, ਬੈਠਦੀ ਨਹੀਂ ਹੈਗੀ, ਲਾਡੀ ਨੂੰ ਵੀ ਚਾਹ ਫੜਾ ਕੇ ਆਉਣੀ ਆ। ਮੈਂ ਤਾਂ ਕਿਹਾ ਚੱਲ ਪਹਿਲਾਂ ਵੀਰੇ ਨੂੰ ਪਾਣੀ ਫੜਾਇਆ ਵਾਂ।
ਚੱਲ ਕੋਈ ਨਾ ਪੁੱਤ, ਫੜਾਇਆ ਫਿਰ ਲਾਡੀ ਨੂੰ ਚਾਹ।
ਠੀਕ ਹੈ ਮੰਮੀ।
ਮਨਿੰਦਰ ਪੁੱਤ, ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ, ਜਿਹੜੀ ਤੂੰ ਕੋਈ ਚੀਜ਼ ਵਾਸਤੇ ਲਿਆਉਣੀ ਹੈ ਨਾ ਆਪਦੀ, ਤੇ ਬਾਜ਼ਾਰ ਵਗ ਜਾ ਲੈ ਆਓ।
ਹਾਂਜੀ। ਹਾਂਜੀ। ਕੋਈ ਗੱਲ ਨਹੀਂ ਮੰਮੀ, ਮੈਂ ਸ਼ਾਮ ਨੂੰ ਵਗ ਜੂੰਗੀ ਲਾਡੀ ਨਾਲ, ਅਸੀਂ ਇਕੱਠੇ ਵਗ ਜਾਂਗੇ, ਫਿਰ ਲਿਆਉਂਗੀ ਕੋਈ।
ਚੱਲ ਸ਼ਾਮ ਨੂੰ ਤਾਂ ਕੀ ਸੀ, ਮੈਂ ਕਹਿੰਦੀ ਸੀ ਚੱਲ ਹੁਣ ਤੂੰ ਵਿਹਲੀ ਜੀ ਐ, ਹੁਣੀ ਲੈ ਆਉਂਦੀ ਜਾ ਕੇ।
ਚਲ ਮੈਂ ਕਰਦੀ ਹਾਂ ਇਹਨਾਂ ਨਾਲ ਗੱਲ, ਜੇ ਮੈਨੂੰ ਲੈ ਜਾਣਗੇ ਬਾਜ਼ਾਰ ਇਹ।
ਹਾਂ ਕੋਈ ਨਾ ਪੁੱਤ, ਕਰ ਲੈ ਗੱਲ, ਲੈ ਕੇ ਕਿਉਂ ਨਹੀਂ ਜਾਊ ਗੱਲ ਦੱਸ।
ਠੀਕ ਹੈ ਮੰਮੀ।
ਤੇ ਜੇ ਤੂੰ ਸੂਟ ਕਹਿੰਦੀ ਸੀ ਕੱਲ੍ਹ ਲਿਆਉਣਾ ਤਾਂ ਉਹ ਵੀ ਲੈ ਆਈ, ਜਿਹੜਾ ਆਪਾਂ ਦੇਖ ਕੇ ਆਏ ਸੀ।
ਠੀਕ ਹੈ ਮੰਮੀ। ਹਾਂਜੀ ਹਾਂਜੀ।
ਹਾਂ ਚੰਗਾ ਪੁੱਤ।
ਠੀਕ ਹੈ ਮੰਮੀ।
ਚੱਲ ਠੀਕ ਹੈ, ਮੇਰੀ ਗੱਲ ਸੁਣ,
ਮੈਨੂੰ ਤਾਂ ਇਹੀ ਸਮਝ ਨਹੀਂ ਆਉਂਦੀ ਮੰਮੀ ਨੂੰ ਕੀ ਹੋਇਆ ਪਿਆ। ਸਵੇਰੇ ਤੇ ਮੈਨੂੰ ਇੰਨਾ ਲੜ ਕੇ ਹਟੀ ਆ, ਮੈਨੂੰ ਇੰਨਾ ਰੁੱਖਾ ਬੋਲੀ, ਤੇ ਹੁਣ ਹੁਣ ਮਿੰਟ 'ਚ ਮਿੱਠੀ ਹੋ ਗਈ, ਕਹਿੰਦੀ ਸੂਟ ਬਣਾ ਲਿਆ, ਤੂੰ ਬਾਜ਼ਾਰ ਜਾਣਾ ਸੀ ਬਾਜ਼ਾਰ ਵਗ ਜਾ। ਮੈਨੂੰ ਤਾਂ ਸਮਝ ਨਹੀਂ ਹੋ ਰਿਹਾ ਵੀ ਇਸ ਘਰ ਵਿੱਚ ਹੋ ਕੀ ਰਿਹਾ, ਕੀ ਰਾਜ ਹੈ ਇਸ ਘਰ ਵਿੱਚ। ਮੈਨੂੰ ਨਾ ਪਤਾ ਕਰਨਾ ਪਊਗਾ। ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ, ਇਹਨਾਂ ਨੂੰ ਮਿੰਟਾਂ 'ਚ ਹੋ ਕੀ ਜਾਂਦਾ।
ਮੈਂ ਕਰਦੀ ਹਾਂ ਗੱਲ ਲਾਡੀ ਨਾਲ ਵੀ ਕੀ ਕਹਿੰਦਾ ਚਾਰ ਲੱਖ ਰੁਪਈਏ ਨੂੰ।
ਠੀਕ ਹੈ ਮੰਮੀ।
ਹਾਂ ਤੇ ਬਾਕੀ ਭਾਈ ਮੈਂ ਤਾਂ ਇਹੀ ਕਹਿੰਦੀ ਸੀ ਵੀ ਬਾਹਲੀ ਸੋਹਣੀ ਗੱਲ ਹੈ ਜੇ ਤੂੰ ਖੇਤੀ ਦਾ ਹੀ ਕੰਮ ਕਰ ਲੈ।
ਮੈਂ ਨਹੀਂ ਕਰਨੀ ਮਾਮਾ ਜੀ ਨੌਕਰੀ।
ਚੱਲ ਮਰਜ਼ੀ ਹੈ ਤੇਰੀ, ਚੰਗਾ।
ਮੈਂ ਇੰਨੀ ਪੜ੍ਹਾਈ ਪੜੂਈ ਕੀਤੀ ਆ, ਫਾਇਦਾ ਕੀ ਆ ਉਹਦਾ?
ਆ ਲਓ ਜੀ, ਚਾਹ ਪੀ ਲਓ ਤੁਸੀਂ।
ਵਾਹਵਾ ਟਾਈਮ ਲਾਤਾ ਚਾਹ ਬਣਾਉਣ ਤੇ।
ਉਹ ਪਹਿਲਾਂ ਵੀਰੇ ਨੂੰ ਪਾਣੀ ਫੜਾਉਣ ਲੱਗ ਗਈ ਸੀ ਮੈਂ, ਤਾਂ ਕਰਕੇ।
ਕੀ ਹੋ ਗਿਆ?
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਪਰ ਮੈਨੂੰ ਐ ਨਹੀਂ ਸਮਝ ਆ ਰਿਹਾ ਵੀ ਕਿਵੇਂ ਸ਼ੁਰੂ ਕਰਾਂ ਗੱਲ।
ਕਿਉਂ, ਕਿਵੇਂ ਸ਼ੁਰੂ ਕਰਨ ਵਾਲੀ ਕੀ ਗੱਲ ਹੈ? ਦੱਸ, ਜੇ ਕੋਈ ਨੁਕਸਾਨ ਹੋਇਆ ਮੈਨੂੰ ਉਹ ਦੱਸ ਦੇ, ਜੇ ਕੋਈ ਊਂ ਗੱਲ ਆ ਉਹ ਦੱਸ ਦੇ, ਮੈਂ ਬੈਠਾ ਸੁਣੂਗਾ ਹੀ ਤੇਰੀ ਗੱਲ।
ਨੁਕਸਾਨ ਤਾਂ ਕੀ ਹੋਣਾ ਮੇਰੇ ਤੋਂ, ਨੁਕਸਾਨ ਤਾਂ ਕੋਈ ਵੀ ਨਹੀਂ ਹੋਇਆ।
ਹਾਂ, ਫਿਰ ਕੀ ਗੱਲ ਆ?
ਉਹ ਤਾਂ ਅੱਜ ਮੈਂ ਨਾ ਅੱਜ ਝਾੜੂ ਲਾ ਰਹੀ ਸੀਗੀ ਸਵੇਰੇ, ਤੇ ਮੈਂ ਤਾਂ ਸਾਫ਼ ਸਫਾਈ ਦੀ ਗੱਲ ਹੀ ਕਰੀ ਜਾਂਦੀ ਸੀਗੀ ਵੀ ਚੱਲ ਸਾਰੇ ਕਮਰੇ ਸਾਫ਼ ਕਰ ਦਿੰਦੀ ਆ।
ਹੂੰ
ਮੰਮੀ ਲੜ ਪਏ ਮੇਰੇ ਨਾਲ, ਕਹਿੰਦੇ ਹਾਂ ਹਾਂ ਤੈਨੂੰ ਕਿਹਾ ਨਾ ਵੀ ਮੈਂ ਆਪੇ ਸਾਫ਼ ਸਫਾਈ ਕਰ ਲੂੰਗੀ, ਤੂੰ ਆਪਦਾ ਹੋਰ ਕੰਮ ਕਰ ਲੈ।
ਹੂੰ ਹੂੰ
ਕਦੇ ਵੀ ਨਹੀਂ ਬੋਲੇ ਮੰਮੀ ਮੈਨੂੰ ਐਵੇਂ ਜਿਵੇਂ ਅੱਜ ਬੋਲੇ, ਇੰਨਾ ਰੁੱਖਾ ਬੋਲੇ, ਮੈਨੂੰ ਚੰਗਾ ਨਹੀਂ ਲੱਗਿਆ। ਸੱਚ ਮੈਨੂੰ ਬਹੁਤ ਦੁੱਖ ਹੋਇਆ ਇਸ ਗੱਲ ਦਾ।
ਇਹਦੇ 'ਚ ਦੁੱਖ ਲੱਗਣ ਵਾਲੀ ਕੀ ਗੱਲ ਹੈ? ਸਾਰੇ ਘਰ ਦੀ ਸਾਫ਼ ਸਫਾਈ ਤੂੰ ਹੀ ਕਰਦੀ ਐ, ਫਿਰ ਕੀ ਹੋ ਗਿਆ ਜੇ ਅੱਜ ਮੰਮੀ ਦਾ ਜੀ ਕਰਦਾ ਸੀ ਸਾਫ਼ ਸਫਾਈ ਕਰਨ ਨੂੰ, ਮੰਮੀ ਨੂੰ ਕਰਨ ਦੇ ਦਿੰਦੀ ਸਫਾਈ।
ਓਹੋ, ਮੰਮੀ ਦਾ ਜੀਅ ਨਹੀਂ ਕਰ ਰਿਹਾ ਸੀਗਾ ਸਾਫ਼ ਸਫਾਈ ਕਰਨ ਨੂੰ। ਮੰਮੀ ਕਹਿੰਦੀ ਜਦੋਂ ਮੈਂ ਕਰਨੀ ਹੋਈ ਆਪੇ ਕਰਾ ਦੂੰਗੀ ਜਾਂ ਕਰ ਲੂੰਗੀ, ਵੀ ਤੂੰ ਰਹਿਣ ਦੇ। ਮੈਨੂੰ ਤਾਂ ਐਂ ਸੀ ਮੈਂ ਸਵੇਰੇ ਸਾਰਾ ਕੰਮ ਸਦਿਆਂ ਨਿਬੇੜਤਾ ਸੀਗਾ ਵੀ ਚੱਲ ਹੁਣ ਮੈਂ ਵਿਹਲੀ ਹੈਗੀ, ਚੱਲ ਕੋਈ ਕੰਮ ਕਰ ਲੈਂਦੀ, ਆਪਣਾ ਬਾਹਰਲਾ ਸਟੋਰ ਰੂਮ ਨਹੀਂ ਹੈਗਾ, ਤੇ ਮੈਂ ਤਾਂ ਉਹ ਸਾਫ਼ ਕਰਦੀ ਸੀਗੀ।
ਹਾਂ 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 ਹਾਂ।
ਮੰਮੀ ਨੇ ਮੈਨੂੰ ਖੋਲ੍ਹਣ ਵੀ ਨਹੀਂ ਦਿੱਤਾ, ਮੈਂ ਉਹਨੂੰ ਕੋਈ ਸਾਫ਼ ਹੀ ਨਹੀਂ ਕਰਦਾ, ਤਾਂ ਕਰਕੇ ਮੈਨੂੰ ਮੰਮੀ ਬਾਹਲਾ ਲੜੇ।
ਪਹਿਲਾਂ ਤਾਂ ਮੈਨੂੰ ਐਂ ਦੱਸ ਯਾਰ, ਤੂੰ ਠੇਕਾ ਲਿਆ ਸਾਰਾ ਕੰਮ ਕਰਨ ਦਾ? ਜਦੋਂ ਮੇਰੀ ਮਾਂ ਤੈਨੂੰ ਕਹੀ ਜਾਂਦੀ ਆ ਵੀ ਸਟੋਰ ਰੂਮ ਹਜੇ ਸਾਫ਼ ਨਹੀਂ ਕਰਨਾ, ਉਹ ਪਿਛਲੇ ਦਿਨਾਂ ਨੂੰ ਕਰਿਆ ਤਾਂ ਸੀਗਾ ਮਾਂ ਨੇ ਸਾਫ਼, ਤੂੰ ਕੀ ਲੈਣਾ ਉੱਥੇ ਜਾ ਕੇ? ਬਾਕੀ ਸਾਰਾ ਘਰ ਥੋੜਾ ਪਿਆ, ਉੱਥੇ ਜਾ ਕੇ ਕੰਮ ਕਰ ਲੈ।
ਤੁਸੀਂ ਵੀ ਮੈਨੂੰ ਭੱਜ ਕੇ ਪੈ ਰਹੇ ਹੋ।
ਭੱਜ ਕੇ ਪੈਣ ਵਾਲੀ ਗੱਲ ਨਹੀਂ ਹੈ ਯਾਰ, ਜਦੋਂ ਤੈਨੂੰ ਸਮਝਾਈ ਜਾਂਦਾ ਸਾਰੇ ਜਣੇ। ਸਟੋਰ ਰੂਮ ਦੇ ਵਿੱਚ ਦੱਸ ਕੀ ਰੱਖਿਆ ਹੈਗਾ? ਵਾਧੂ ਘਾਟੂ ਸਮਾਨ ਆ, ਉੱਥੇ ਜਾ ਕੇ ਤੂੰ ਕੀ ਸਫਾਈ ਕਰਨੀ ਹੈ? ਹੋਰ ਕੰਮ ਕਰ ਲੈ, ਰਸੋਈ ਦਾ ਕੰਮ ਕਰ ਲੈ, ਹੈਂ, ਵਿਹੜੇ ਦਾ ਕੰਮ ਕਰ ਲੈ,
ਕੰਮ ਮੈਂ ਸਾਰੇ ਕੰਮ ਹੀ ਕਰ ਲਏ ਸੀ, ਰਸੋਈ ਦਾ ਕੰਮ ਵੀ ਨਿਬੇੜਤਾ ਸੀ, ਸਾਰਾ ਕੁਝ ਕਰਤਾ ਮੈਂ, ਸਾਰਾ ਕੁਝ ਸਾਫ਼ ਸਫਾਈ ਕਰਤੀ ਸੀ, ਇਕੱਲਾ ਉਹੀ ਰਹਿ ਗਿਆ ਸੀਗਾ।
ਬਾਥਰੂਮ ਸਾਫ਼ ਕਰ ਲੈ ਜਾ ਕੇ। ਹਾਂ,
ਤੇ ਜੇ ਫਿਰ ਕੀ ਹੋਇਆ, ਭਾਵੇਂ ਸਟੋਰ ਰੂਮ ਆ, ਭਾਵੇਂ ਵਾਧੂ ਘਾਟੂ ਸਮਾਨ ਆ, ਸਾਫ਼ ਸਫਾਈ ਤਾਂ ਹਰ ਇੱਕ ਚੀਜ਼ ਦੀ ਕਰਨੀ ਪੈਂਦੀ ਹੈ ਤਾਂ ਘਰ ਦਾ।
ਤੈਨੂੰ ਸੁਣਦਾ ਕਿ ਨਹੀਂ ਸੁਣਦਾ? ਜੇ ਤੈਨੂੰ ਇੱਕ ਵਾਰੀ ਕਹਿ ਤਾ ਵੀ ਤੂੰ ਸਟੋਰ ਰੂਮ ਦੇ ਵਿੱਚ ਨਹੀਂ ਜਾਣਾ,
ਕੀ ਆ ਸਟੋਰ ਰੂਮ ਦੇ ਵਿੱਚ? ਕਿਉਂ ਨਹੀਂ? ਕੀ ਉਹ ਮੰਮੀ ਰੋਕ ਰਹੀ ਹੈ, ਤੁਸੀਂ ਰੋਕ ਰਹੇ ਹੋ,
ਸੱਪ ਆ ਉੱਥੇ। ਜਦੋਂ ਮੈਂ ਤੈਨੂੰ ਕਹੀ ਜਾਣਾ ਨਹੀਂ ਜਾਣਾ, ਨਹੀਂ ਜਾਣਾ, ਕੁਛ ਮਰਜ਼ੀ ਹੋਵੇ, ਬੇਬੇ ਦਾ ਸਮਾਨ ਆ ਉੱਥੇ, ਕੀਮਤੀ ਸਮਾਨ ਪਿਆ ਹੈਗਾ, ਨਹੀਂ ਖੋਲਣਾ।
ਤੇ ਮੈਂ ਕਿਹੜਾ ਚੱਕਦੀ ਆ ਫਿਰ?
ਤੈਨੂੰ ਐਂ ਨਹੀਂ ਕਿਹਾ ਵੀ ਤੂੰ ਚੱਕਦੀ ਆ ਕਿ ਨਹੀਂ ਚੱਕਦੀ, ਬਸ ਤੈਨੂੰ ਇੱਕ ਵਾਰੀ ਬੰਦਿਆਂ ਨੂੰ ਗੱਲ ਕਹਿਤੀ, ਠੀਕ ਹੈ, ਉੱਥੇ ਨਹੀਂ ਜਾਣਾ, ਬਸ ਗੱਲ ਖਤਮ।
ਪਹਿਲਾਂ ਬੇਬੇ ਲੜੀ ਜਾਂਦੇ ਸੀਗੇ, ਹੁਣ ਤੁਸੀਂ ਲੜੀ ਜਾਂਦੇ ਹੋ। ਅੱਛਾ, ਜੇ ਬਾਅਦ ਚ ਬੇਬੇ ਕੋਲ ਗਈ, ਉਹੀ ਬੇਬੇ ਮਿੱਠੀ ਹੋ ਗਈ, ਹਾਂ ਪੁੱਤ ਜਾਓ ਬਾਜ਼ਾਰ ਵਗ ਜਿਓ ਤੁਸੀਂ, ਹੈਂ। ਤੇ ਪਹਿਲਾਂ ਮੇਰੇ ਨਾਲ ਲੜੀ ਜਾਂਦੇ ਸੀ, ਹੁਣ ਤੁਸੀਂ ਲੜ ਪਏ। ਨਹੀਂ ਮੈਂ ਤਾਂ ਘਰ ਦੇ ਕੰਮ, ਚੱਲ ਠੀਕ ਹੈ ਜਦੋਂ
ਸਾਰਾ ਕੁਝ ਠੀਕ ਹੀ ਚੱਲ ਰਿਹਾ, ਠੀਕ ਹੈ। ਜਦੋਂ ਮੈਂ ਤੈਨੂੰ ਕਹਿ ਤਾ ਸਾਰੇ ਘਰ 'ਚ ਕਿਤੇ ਮਰਜ਼ੀ ਵੜ ਜਾਇਆ ਕਰ, ਕਿਤੇ ਮਰਜ਼ੀ ਨਿਕਲ ਜਾਇਆ ਕਰ, ਕਿਸੇ ਮਰਜ਼ੀ ਕਮਰੇ 'ਚ ਜਾ ਵੜਾ, ਠੀਕ ਹੈ। ਤੈਨੂੰ ਇਹ ਕਹਿ ਤਾ ਇੱਕ ਵਾਰੀ ਸਟੋਰ ਰੂਮ ਦੇ ਵਿੱਚ ਨਹੀਂ ਜਾਣਾ। ਜਦੋਂ ਤੂੰ ਸਟੋਰ ਰੂਮ 'ਚ ਜਾਏਂਗੀ ਉਦੋਂ ਕਲੇਸ਼ ਹੋਊਗਾ ਹੀ ਹੋਊਗਾ, ਗੱਲ ਖਤਮ।
ਤੇ ਮੈਨੂੰ ਗੱਲ ਤਾਂ ਦੱਸ ਦੋ ਨਾ ਵੀ।
ਮੈਨੂੰ ਨਹੀਂ ਪਤਾ, ਮੈਨੂੰ ਆਪ ਨੂੰ ਨਹੀਂ ਪਤਾ।
ਪਤਾ ਤਾਂ ਸਾਰਾ ਕੁਝ ਹੀ ਹੋਊਗਾ, ਜੇ ਨਹੀਂ ਪਤਾ ਹੁੰਦਾ।
ਚਾਹ ਪੀਣੀ ਦੁੱਬਰ ਕਰਤੀ ਇੱਥੇ ਖੜ ਕੇ, ਪਾਸੇ ਹੋ ਜਾ ਯਾਰ।
ਹੁਣ ਮੈਂ ਕੀ ਕਹਿਦਾ ਤੁਹਾਨੂੰ?
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਮੇਰੇ ਨਾਲ ਬਹਿਸ ਨਾ ਕਰ, ਹੈਂ, ਬਾਰ-ਬਾਰ ਪੁੱਛਿਆ ਨਹੀਂ ਉੱਥੇ ਉੱਥੇ ਕੀ ਹੈ, ਉੱਥੇ ਕੀ ਹੈ, ਉੱਥੇ ਕੀ ਹੈ, ਮੈਨੂੰ ਕਿਹੜਾ ਪਤਾਗਾ?
ਮੇਰੀ ਗੱਲ ਸੁਣੋ, ਮੇਰੀ ਗੱਲ।
ਜਦੋਂ ਮੈਂ ਜੰਮਿਆ ਸੀ ਉਹਦਾ ਸ਼ੋਰੂਮ ਬੰਦ ਆ।
ਹਾਂ, ਫਿਰ ਇਹੀ ਤਾਂ ਮੈਂ ਪੁੱਛਦੀ ਹਾਂ ਨਾ।
ਮੈਂ ਆਪ ਨਹੀਂ ਖੋਲ ਕੇ ਦੇਖ, ਤੂੰ ਮੈਨੂੰ ਪੁੱਛੀ ਚੱਲ, ਮੈਨੂੰ ਜਦੋਂ ਮੈਨੂੰ ਪਤਾ ਹੀ ਨਹੀਂ।
ਫਿਰ ਤੁਸੀਂ ਬੇਬੇ ਨੂੰ ਪੁੱਛੋ ਫਿਰ ਵੀ ਕੀ ਹੈ ਉੱਥੇ।
ਮੈਂ ਕਿਉਂ ਪੁੱਛਾਂ? ਮੈਂ ਕਿਉਂ ਪੁੱਛਾਂ? ਜਦੋਂ ਮੇਰੀ ਮੇਰੇ ਮੇਰੇ ਨਾ ਮਾਂ ਪਿਓ ਨੇ ਮੈਨੂੰ ਇੱਕ ਗੱਲ ਸਿਖਾਈ ਹੈ, ਜਦੋਂ ਮਾਂ ਪਿਓ ਐਂ ਕਹਿ ਦੇਣ ਨਾ ਵੀ ਆਹ ਪੁੱਤ ਕੰਮ ਨਹੀਂ ਕਰਨਾ, ਤਾਂ ਅਸੀਂ ਉਹ ਚੀਜ਼ ਨਹੀਂ ਕਰਦੇ। ਤੇਰੇ ਵਾਂਗੂ ਖੜੇ ਨਹੀਂ ਪੈਂਦੇ ਅਸੀਂ ਹਰੇਕ ਚੀਜ਼ ਦੇ। ਮਾਰਦੀ ਆ ਗੱਲਾਂ।
ਕੀ ਹੋਇਆ ਪਿਆ ਸਾਰਿਆਂ ਨੂੰ? ਜਿਹਦੇ ਕੋਲ ਵੀ ਗੱਲ ਕਰਦੀ ਆ ਉਹੀ ਭੱਜ ਕੇ ਪੈ ਜਾਂਦਾ। ਤੇ ਮੈਂ ਕਿਹੜਾ ਕੁਝ ਮਾੜਾ ਕਰਨ ਲੱਗੀ ਸੀ, ਘਰ ਦਾ ਹੀ ਕੰਮ ਕਰਨ ਲੱਗੀ ਸੀ, ਸਾਰੇ ਨੇ ਮੈਨੂੰ ਹੀ ਮਾੜੀ ਬਣਾਤਾ। ਨਾ ਇਹੋ ਜਿਹਾ ਕੀ ਹੈ ਸਟੋਰ ਰੂਮ 'ਚ, ਵਾਧੂ ਘਾਟੂ ਸਮਾਨ ਹੀ ਆ, ਫਿਰ ਕੀ ਹੋ ਗਿਆ ਜੇ ਮੈਂ ਸਾਫ਼ ਸਫਾਈ ਕਰ ਦਿੰਦੀ? ਜਾਂ ਫਿਰ ਕੋਈ ਹੋਰ ਗੱਲ ਆ?
ਤਾਂ ਜੇ ਮਾਰਦਾ, ਚੱਲ ਸੁੱਕੇ ਪਏ ਨੇ। ਮੈਨੂੰ ਤਾਂ ਪਤਾ ਨਹੀਂ ਕੀ ਕਰੀ ਜਾਂਦੀ ਹੈ ਮਨਿੰਦਰ।
ਮਾਂ,
ਹਾਂ, ਕੀ ਹੋ ਗਿਆ?
ਮੈਂ ਤੈਨੂੰ ਐਂ ਕਹਿੰਦਾ ਸੀ, ਮਨਿੰਦਰ ਤੜਕੇ ਤੇ ਕੀ ਕਰਦੀ ਸੀ?
ਹਾਂ, ਕੀ ਕਰਨਾ ਸੀ ਉਹਨੇ ਤਾਂ, ਤੇ ਕਹਿੰਦੀ ਮੈਨੂੰ ਚਾਹ ਫੜਾ ਕੇ ਕਹਿੰਦੀ ਮਾਂ ਮੈਂ
ਸਟੋਰ ਰੂਮ ਦੀ ਸਫਾਈ ਕਰਦਾ ਹੈ।
ਹਾਂ ਝਾੜੂ।
ਮੇਰੇ ਕੋਲੇ ਆਈ ਸੀ ਹੁਣ, ਮੇਰੇ ਕੋਲ ਤੇਰੀ ਸ਼ਿਕਾਇਤ ਲਾਉਂਦੀ ਸੀ ਕਿ ਮਾਂ ਮੈਨੂੰ ਐਂ ਬੋਲੀ ਇੰਨਾ ਕੁਛ ਹੈਂ ਵੀ ਮੈਂ ਤਾਂ ਘਰ ਦੀ ਸਾਰੀ ਸਫਾਈ ਕਰਕੇ ਸਟੋਰ ਰੂਮ 'ਚ ਜਾਣ ਲੱਗੀ ਸੀਗੀ, ਠੀਕ ਹੈ।
ਅੱਛਾ ਹਾਂ
ਕਹਿੰਦੇ ਉੱਥੇ ਕੀ ਹੈ ਬੰਦ ਕਮਰੇ ਦੇ ਵਿੱਚ, ਮੈਨੂੰ ਦੱਸ ਤੂੰ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ। ਸੌ ਸੌ ਸਵਾਲ ਕਰਦੇ ਸੀ, ਫਿਰ ਮੈਂ ਤਾਂ ਗਲ ਪੈ ਗਿਆ। ਕਹਿੰਦੀ ਨਾਲੇ ਆਈਂ ਕਹਿੰਦੀ ਆਈਂ ਮੇਰੀ ਮਾਂ ਗਲ ਪੈ ਗਈ, ਆਈਂ ਹੁਣ ਤੂੰ ਗਲ ਪੈ ਗਿਆ।
ਹਾਂ ਠੀਕ ਹੈ।
ਕਹਿੰਦੀ ਇਹ ਜਿਹਾ ਕੀ ਹੈ? ਕਹਿੰਦੀ ਮੈਂ ਤਾਂ ਪਤਾ ਕਰਕੇ ਰਹੂੰਗੀ। ਹੁਣ ਦੱਸ ਕੀ ਕਰੀਏ?
ਮੈਂ ਵੀ ਕਿਹਾ ਜਿੰਦਾ ਆ ਕਿ ਚਾਬੀ ਕਿੱਥੇ, ਮੈਂ ਸਫਾਈ ਕਰਨੀ। ਮੈਂ ਕਿਹਾ ਤੈਂ ਕੀ ਲੈਣਾ, ਤੈਂ ਟਿੰਡੇ ਲੈਣੇ ਆ ਸਫਾਈ ਕਰਕੇ, ਮੈਂ ਕਰਾਂ ਨਾ ਕਰਾਂ।
ਹਾਂ,
ਮੈਂ ਕਿਹਾ ਇਹਦੇ ਵਿੱਚ ਤਾਂ ਬੇਫਾਲਤੂ ਚੀਜ਼ਾਂ ਸਿੱਟ ਰੱਖੀਆਂ ਜਿਹੜੀਆਂ ਆਪਣੇ ਨਹੀਂ ਕੰਮ ਦੀਆਂ, ਸਫਾਈ ਕਰਕੇ ਕੀ ਕਰਨਾ। ਹਾਂ
ਮੈਂ ਤੈਨੂੰ ਇੱਕ ਗੱਲ ਦੱਸਦਾ ਵਾਂ, ਜੇ ਕਿਤੇ ਇਹ ਕਮਰਾ ਖੋਲ ਲਿਆ ਨੀ ਤਾਂ ਆਪਣੇ ਸਾਰੇ ਜਿਹੜੇ ਰਾਜ ਆ ਨਾ ਸਾਰੇ ਖੁੱਲ ਜਾਣਗੇ।
ਨਾ ਨਾ ਪੁੱਤ, ਮੈਂ ਤਾਂ ਚਾਬੀ ਲੁਕੋ ਕੇ ਰੱਖਦੀ, ਕੁਛ ਮਰਜ਼ੀ ਹੋ ਜੇ, ਨਾ ਤਾਂ ਇਹਨੂੰ ਦੱਸਣਾ ਵੀ ਕੀ ਗੱਲ ਆ ਕੀ ਨਾ, ਤੇ ਨਾ ਹੀ ਕਮਰਾ ਖੋਲਣਾ।
ਹੂੰ। ਮੈਨੂੰ ਤਾਂ ਟੈਨਸ਼ਨ ਹੋਈ ਪਈ ਐ।
ਹਾਂ
ਅਸੀਂ ਸੌ ਕੰਮ ਵਗ ਜਾਂਦੇ ਆ ਆਪਦਾ, ਠੀਕ ਹੈ। ਕਈ ਵਾਰੀ ਤੂੰ ਸੁੱਤੀ ਸਾਤੀ ਪਈ ਹੋਵੇਂ, ਇਹ ਕਮਰਾ ਖੋਲ ਲੈ, ਫਿਰ ਕਿਤੇ ਉਹੀ ਗੱਲ ਹੋ ਜਾਏ, ਜਾ ਜਾਂਦੀ ਹੋ ਜਾਏ। ਹੁਣ ਤਾਂ ਇਹਨੂੰ ਕੱਲੀ ਨੂੰ ਘਰੇ ਵੀ ਨਹੀਂ ਛੱਡਣ ਜੋਗੇ।
ਨਹੀਂ ਪੁੱਤ, ਅੱਗੇ ਤਾਂ ਮੈਂ ਅਣਗੋਲੀ ਜੀ ਹੋਈ ਪਈ ਸੀ ਵੀ ਚੱਲ ਕੋਈ ਨਾ, ਹੁਣ ਤਾਂ ਜਦੋਂ ਦਾ ਇਹਨੇ ਕਮਰੇ ਬਣ ਗਈ ਹੈ ਨਾ, ਤੇ ਮੈਂ ਤਾਂ ਉਹਨੂੰ ਪੂਰੀ ਚੁਸਤ ਹੈ। ਮੈਂ ਤਾਂ ਹੁਣ ਇਹਦੀ ਆਈ ਨਿਗਾਹ ਰੱਖਦੀ ਹਾਂ ਵੀ ਇਹ ਕਿੱਥੇ ਹੈ, ਕੀ ਕਰਦੀ ਹੈ।
ਉਹੀ ਤਾਂ ਮੈਂ ਕਹਿੰਦਾ, ਹੁਣ ਤਾਂ ਉਹਨੂੰ ਮੈਂ ਗਾਲਾਂ ਗੂਲਾਂ ਦੇ ਕੇ ਬਿਠਾ ਕੇ ਆਇਆ, ਮੈਂ ਕਿਹਾ ਚੁੱਪਚਾਪ ਇੱਥੇ ਬਹਿ ਜਾ।
ਹਾਂ
ਚਾਹ ਜੀ ਲੈ ਕੇ ਆਈ ਸੀ, ਚਾਹ ਵੀ ਉੱਥੇ ਛੱਡਿਆ, ਮੈਂ ਤਾਂ ਪੀਤੀ ਨਹੀਂ। ਮੈਂ ਕਿਹਾ ਮੈਂ ਨਹੀਂ ਪੀਂਦਾ, ਬਾਹਲੇ ਸਵਾਲ ਜਵਾਬ ਜੇ ਨਾ ਕਰ। ਮੈਂ ਤੈਨੂੰ ਸਿੱਧੀ ਗੱਲ ਕਹਿਤੀ, ਜਦੋਂ ਦਾ ਮੈਂ ਜੰਮਿਆ ਸੀਗਾ ਨਾ, ਜੰਮਣ ਤੋਂ ਪਹਿਲਾਂ ਨਾ ਕਮਰਾ ਬੰਦ ਆਏ, ਮਾਂ ਨੇ ਖੋਲ੍ਹਿਆ ਹੀ ਨਹੀਂ।
ਹਾਂ ਠੀਕ ਹੈ, ਹਾਂ ਠੀਕ ਹੈ ਕਹਿ।
ਠੀਕ ਹੈ? ਮੈਂ ਕਿਹਾ ਬਹੁਤ ਮੈਂ ਕਿਹਾ ਪੁਰਾਣੇ ਰਾਜ ਇਹਦੇ ਵਿੱਚ, ਕਮਰੇ ਦੇ ਵਿੱਚ।
ਹਾਂ
ਠੀਕ ਹੈ?
ਹਾਂ ਬਸ ਠੀਕ ਹੈ।
ਤੇ ਮੈਂ ਕਿਹਾ ਵੀ ਇੱਥੇ ਉਹ ਵੀ ਕਹਤਾ, ਮੈਂ ਕਿਹਾ ਸੱਪ ਆ ਇੱਥੇ ਦੋ ਤਿੰਨ।
ਹਾਂ
ਹਾਂ, ਮੈਂ ਕਿਹਾ ਸੱਪ ਬੰਦ ਕਰਕੇ ਰੱਖੇ ਹੋਏ ਆ, ਲੜ ਜਾਣਗੇ ਜੇ ਕਦੇ ਖੋਲਿਆ। ਜੇ ਡਰੂਗੀ ਤਾਂ ਠੀਕ ਹੈ, ਨਹੀਂ ਤਾਂ ਫਿਰ ਨਾ ਸਹੀ।
ਹਾਂ ਠੀਕ ਹੈ। ਮੈਨੂੰ ਵੀ ਕਹਿੰਦੀ ਸੀ ਤੇ ਹੁਣ ਤਾਂ ਮੇਰਾ ਢਿੱਡ ਜਾ ਮੱਚਿਆ ਜਦੋਂ ਮੈਨੂੰ ਝਿੜਕੀ, ਗੁੱਸਾ ਤਾਂ ਮੈਨੂੰ ਕਮਰੇ ਦਾ ਸੀ।
ਹਾਂ।
ਚੱਲ ਮੈਂ ਆਖਿਆ, ਮੈਂ ਕਿਹਾ ਹੁਣ ਇੰਨਾ ਚਿਰ ਹੋ ਗਿਆ, ਕਦੇ ਮੈਂ ਤਾਂ ਇਹਦਾ ਮੂੰਹ ਨਹੀਂ ਸੀ ਪਟਕਾਰਿਆ, ਕੁਝ ਨਹੀਂ ਸੀ ਕਿਹਾ, ਤੇ ਉਦੋਂ ਮੈਂ ਭੱਜ ਕੇ ਪੈ ਗਈ।
ਹੂੰ, ਉਹੀ ਤਾਂ ਗੱਲ ਆ।
ਹੈਂ ਤੇ ਪਰ ਹੁਣ ਤੂੰ ਕੁਛ ਨਹੀਂ ਕੋ, ਤੈਨੂੰ ਕਿੰਨਾ ਮਰਜ਼ੀ ਪੁੱਛੇ, ਤੂੰ ਨਹੀਂ ਕੋਈ ਭਾਫ ਕੱਢਣੀ, ਬਸ ਮੈਂ ਜਾਣਾ ਮੇਰਾ ਕੰਮ ਜਾਣੇ।
ਟੈਨਸ਼ਨ ਉਹ ਮੈਂ ਤਾਂ ਮੈਂ ਤਾਂ ਕੁਝ ਨਹੀਂ ਕਹਿੰਦਾ ਉਹਨੂੰ, ਠੀਕ ਹੈ?
ਹਾਂ
ਮੈਂ ਤਾਂ ਉਹਨੂੰ ਸਾਫ਼ ਹੀ ਮਨਾ ਕਰਤਾ ਨਾ। ਬਸ ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਨੂੰ ਟੈਨਸ਼ਨ ਹੋਈ ਪਈ ਆ ਹੁਣ ਵੀ ਕਿਤੇ ਦੁਬਾਰੇ ਕੋਸ਼ਿਸ਼ ਕਰੂਗੀ ਇਹ, ਹਟਦੀ ਨੀ, ਤੈਨੂੰ ਪਤਾ ਤਾਂ ਹੈ, ਜਿਹੜੀ ਗੱਲ ਮੈਂ ਉਹਨੂੰ ਨਾ ਕਰਦੇ ਦੁਬਾਰੇ ਜਾਣ ਕੇ ਉਹ ਗੱਲ ਕਰਦੀ ਹੈ।
ਓਹੋ, ਤੂੰ ਕਿਉਂ ਫਿਕਰ ਕਰਦਾ, ਮੈਂ ਹੈਗੀ ਆ ਨਾ ਘਰੇ, ਮੈਂ ਇਹਨੂੰ ਕਮਰੇ ਵਿੱਚ ਜਾਣ ਹੀ ਨਹੀਂ ਦਿੰਦੀ।
ਹਾਂ, ਬਸ ਠੀਕ ਹੈ।
ਹਾਂ
ਮੈਨੂੰ ਤਾਂ ਹੀ ਟੈਨਸ਼ਨ ਸੀਗੀ, ਛੋਟੇ ਨੂੰ ਵੀ ਸਮਝਾਉਣਾ ਗਾ ਮੈਂ ਵੀ ਮਾੜਾ ਮੋਟਾ ਉਹ ਵੀ ਧਿਆਨ ਰੱਖੇ ਹੈਂ।
ਚੱਲ ਕੋਈ ਨਾ, ਤੂੰ ਉਹਨੂੰ ਸਮਝਾ ਦੀ।
ਕਈ ਵਾਰੀ ਮੈਂ ਆਸੇ ਪਾਸੇ ਹੁੰਨਾ, ਉਹ ਫਿਰਦਾ ਹੋਵੇ ਇੱਥੇ।
ਹਾਂ
ਮੈਂ ਅੱਬਲ ਮੈਂ ਤਾਂ ਐਂ ਕਰਦਾ ਵਾਂ, ਠੀਕ ਹੈ, ਕੋਈ ਪੇਟੀ ਅਲਮਾਰੀ ਉਹ ਗੇਟ ਦੇ ਮੂਹਰੇ ਲਾ ਦਿੰਦਾ ਭਰ ਕੇ।
ਹਾਂ ਪੇਟੀ ਅਲਮਾਰੀ ਬਾਹਰ ਚ ਕਿੱਥੇ ਲਾਵਾਂਗੇ, ਭੈੜੀ ਲੱਗਦੀ ਐ।
ਹਾਂ।
ਹਾਂ ਕੁਛ ਨਹੀਂ ਹੁੰਦਾ, ਮੈਂ ਆਪੇ ਖਿਆਲ ਰੱਖੂ, ਤੂੰ ਕਿਉਂ ਫਿਕਰ ਕਰੀ ਜਾਂਦਾ, ਮੈਂ ਹੈਗੀ ਆ ਨਾ ਘਰੇ, ਮੈਂ ਕਿਹੜਾ ਕਿਤੇ ਜਾਣਾ, ਜਦੋਂ ਮੈਂ ਕਿਤੇ ਜਾਇਆ ਕਰੂੰਗੀ ਉਦੋਂ ਇਹਨੂੰ ਨਾਲ ਲੈ ਜਾ ਕਰੂੰਗੀ।
ਹਾਂ, ਐਂ ਕਰ ਲਈ ਫਿਰ।
ਹਾਂ ਪੀ ਲੈ ਚਾਹ ਜਾ ਕੇ ਜਾ।
ਆਹੋ, ਚਾਹ ਪੀ ਲੈਣਾ, ਮੈਨੂੰ ਤਾਂ ਇੰਨੀ ਫਿਕਰ ਲੱਗੀ ਪਈ ਆ, ਪਤਾ ਨਹੀਂ ਕਿਉਂ, ਸਮਝੋ ਬਾਹਰ।
ਹਾਂ
ਮੈਂ ਤਾਂ ਪਾਣੀ ਹੁਣ ਲੰਘਿਆ ਨੀਗਾ ਰਸੋਈ ਦੇ ਵਿੱਚ, ਇੱਕ ਗੱਲ ਸੁਣ ਕੇ ਜਾ ਕੇ।
ਕੋਈ ਨਾ, ਕੁਛ ਨਹੀਂ ਹੁੰਦਾ।
ਹੂੰ, ਟੈਨਸ਼ਨ ਹੋ ਗਈ, ਸਾਰੇ ਰਾਜ ਬਾਹਰ ਆ ਜਾਣਗੇ, ਫਸ ਜਾਂਗੇ ਆਪਾਂ।
ਫਿਕਰ ਤਾਂ ਮੈਨੂੰ ਬਥੇਰਾ ਆਇਆ, ਮੇਰੇ ਵੀ ਚਾਹ ਬਾਹਰ ਨਿਕਲਣ ਵਾਲੀ ਹੋ ਗਈ, ਮੈਂ ਕਿਹਾ ਬੂਮਾ ਮਰ ਗਈ, ਇਹਨੇ ਆ ਕੇ ਕੱਢ ਮਾਰਿਆ ਅਕੇ ਮੈਂ ਇਹਦੀ ਕਮਰੇ ਦੀ ਸਫਾਈ ਕਰ ਲਾਂ।
ਹਾਂ। ਹੂੰ, ਨਾ ਕੋਈ ਦੀਵਾਲੀ ਨਾ ਕੋਈ ਲੋਹੜੀ ਨੇੜੇ ਹੈ, ਆ ਕੇ ਸਫਾਈਆਂ ਕਰਨੀਆਂ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਹਾਂ ਹਾਂ ਉਹੀ ਤਾਂ ਗੱਲ ਹੈ।
ਚੱਲ ਤੂੰ ਮਾੜਾ ਜਿਹਾ ਸਮਝਾਈ ਇਹਨੂੰ ਚੰਗਾ, ਠੀਕ ਹੈ?
ਚੱਲ ਕੋਈ ਨਾ, ਮੈਂ ਆਪੇ ਸਮਝਾ ਦੂੰਗੀ।
ਹਾਂ, ਤੂੰ ਐਂ ਬਾਪੂ ਤੋਂ ਚੱਲਦੀ ਆ, ਤੂੰ ਮਾੜਾ ਜਿਹਾ ਐਂ ਕਹਿ ਦੀ ਕਿ ਭਾਈ ਇੱਥੇ ਤੇਰੇ ਬਾਪੂ ਦਾ ਕੀਮਤੀ ਸਮਾਨ ਪਿਆ, ਠੀਕ ਹੈ, ਤੇ ਤੇਰੇ ਚਾਚੇ ਦੇ ਨਾਲ ਸਾਂਝਦਾਰੀ ਸੀ ਜਿਹੜੀ ਚੀਜ਼ ਦੀ, ਉਹ ਚੀਜ਼ਾਂ ਪਈਆਂ ਨੇ, ਉਹ ਚੀਜ਼ਾਂ ਖੋਲਣੀਆਂ ਨਹੀਂ ਕਿਹਾ ਬਾਪੂ ਨੇ ਸਖਤ ਮਨਾ ਫਿਰ ਬਾਪੂ ਨੂੰ।
ਹਾਂ ਆਹੋ ਐਂ ਤਾਂ ਮੈਂ ਇਹਨੂੰ ਕਿਹਾ ਸੀ, ਮੈਂ ਆਖਿਆ ਜਿਹੜੀਆਂ ਚੀਜ਼ਾਂ ਆਪਾਂ ਨਹੀਂ ਵਰਤਦੇ ਉਹ ਹੈ, ਆਖੇ ਫਿਰ ਵਰਤਦੇ ਆ ਕਿ ਰੱਖੀਆਂ ਕਿਉਂ, ਉਹ ਕਹਿੰਦੀ ਮੈਨੂੰ ਆਖੇ ਫਿਰ ਕਬਾੜ ਵਾਲੇ ਨੂੰ ਦੇ ਦਿਓ।
ਹਾਂ। ਹੂੰ, ਸਵਾਲ ਤਾਂ ਬਾਹਲੇ ਕਰਦੀ ਐ, ਤਾਂ ਹੀ ਤਾਂ ਕੁੱਟ ਭਾਲਦੀ ਐ।
ਹਾਂ ਮੈਂ ਕਿਹਾ ਹੋਰ, ਮੈਂ ਕਿਹਾ ਇਹ ਕਬਾੜ ਦੇਣ ਵਾਲੇ ਨਹੀਂ, ਇਹ ਤਾਂ ਆਪਣੀਆਂ ਚੀਜ਼ਾਂ, ਮੈਂ ਕਿਹਾ ਕਦੇ ਕਦਾਈ ਆਪਾਂ ਨੂੰ ਲੋੜ ਪੈ ਜਾਂਦੀ ਉਹ ਚੀਜ਼ਾਂ। ਹਾਂ ਚੱਲ ਕੋਈ ਨਾ, ਜਾ ਪੀ ਲੈ ਚਾਹ ਦੀ ਘੁੱਟ ਜਾ ਕੇ ਤੂੰ।
ਪੀਣਾ ਵਾ।
ਹਾਂ ਤੂੰ ਨਾ ਐਵੇਂ ਟੈਨਸ਼ਨ ਕਰ। ਦੱਸ ਲੈ, ਮੁੰਡੇ ਕੋਲੇ ਵੀ ਦੱਸਣ ਲੱਗ ਗਈ ਹੈਂ। ਮੈਨੂੰ ਤਾਂ ਹੋਰ ਮੁੰਡਾ ਵੀ ਸਹੀ ਕਹਿੰਦਾ ਵੀ ਮਾਂ ਫਿਕਰ ਲੱਗਿਆ ਪਿਆ ਮੈਨੂੰ ਵੀ। ਹੁਣ ਮੈਂ ਪੂਰੀ ਨਿਗਾਹ ਰੱਖਿਆ ਕਰੂੰ ਇਹ ਤੇ ਕਿ ਕੀ ਕਰਦੇ ਆ ਕੀ ਨਾ। ਮੈਂ ਅਸਲ ਵਿੱਚ ਤਾਂ ਬੈਠੀ ਉੱਥੇ ਕਰੂੰ ਜਾ ਕੇ, ਅੰਦਰ ਵੜ ਕੇ ਬਹਿੰਦੀ ਨਹੀਂ। ਹਾਂ ਕੋਈ ਨਾ, ਇਹਨੂੰ ਖੋਲਦੇ ਆ, ਦੱਸਦੇ ਆ ਕਮਰੇ ਦਾ ਰਾਜ ਇਹਨੂੰ।
ਕੁੜੇ ਮੈਂ
ਹਾਂਜੀ ਮੰਮੀ।
ਪੁੱਤ ਮੈਂ ਐਂ ਕਹਿੰਦੀ ਸੀ, ਮੈਂ ਨਾ ਉਧਰ ਤੇ ਤਾਈ ਕੇ ਘਰੇ ਜਾ ਕੇ ਆਉਣੀ ਆ, ਉਹਨਾਂ ਦੀ ਬੁੜੀ ਮੁੱਕ ਗਈ ਸੀ ਤੇ ਮੈਂ ਕਿਹਾ ਚੱਲ ਮੈਂ ਜਾਇਆ ਮੈਂ ਦਸ ਮਿੰਟ
ਅੱਛਾ। ਹਾਂ ਹਾਂ ਮੰਮੀ, ਤੁਸੀਂ ਕੋਈ ਗੱਲ ਨਹੀਂ ਜਾਇਓ, ਮੈਂ ਘਰ ਦਾ ਧਿਆਨ ਰੱਖੂੰਗੀ।
ਤੇ ਕੰਮ ਧੰਦਾ ਨਿਬੇੜ ਲਈ ਚੰਗਾ।
ਠੀਕ ਹੈ ਮੰਮੀ, ਬਾਕੀ ਤਾਂ ਬਸ ਸਾਰਾ ਨਿਬੜਿਆ ਹੀ ਹੋਇਆ, ਮੈਨੂੰ ਲੱਗਦਾ ਇਹ ਸ਼ਾਇਦ ਖੇਤੋਂ ਆਉਣ ਵਾਲੇ ਆ।
ਉਹ ਖੇਤੋਂ ਆਉਣਗੇ ਤੇ ਰੋਟੀ ਪਾਣੀ ਦੇ ਦੀ ਬਣਾ ਕੇ ਉਹਨਾਂ ਨੂੰ।
ਹਾਂ, ਚਾਹ ਮੈਂ ਧਰ ਲਈ ਆ, ਸਬਜ਼ੀ ਬਣੀ ਪਈ ਆ, ਰੋਟੀ ਬਣਾ ਦੂੰਗੀ ਗਰਮ ਗਰਮ।
ਬਸ ਠੀਕ ਹੈ। ਨਾਲੇ ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਜਿਹੜਾ ਸਵੇਰੇ ਬੋਲੀ ਨਾ ਉਹਦਾ ਗੁੱਸਾ ਨਾ ਕਰੀ। ਬਸ ਮੈਨੂੰ ਹੀ ਗੁੱਸਾ ਜਿਹਾ ਆ ਗਿਆ, ਮੈਂ ਆਖਿਆ ਚਲੋ ਬੰਦ ਕਮਰਾ ਪਿਆ, ਐਵੇਂ ਕਮਲੀ ਟੱਕਰਾਂ ਮਾਰਦੀ ਫਿਰਦੀ ਐ।
ਹਾਂਜੀ ਹਾਂਜੀ ਮੰਮੀ, ਲੈ ਗੁੱਸਾ ਥੋੜਾ ਕਰੂੰਗੀ, ਤੁਸੀਂ ਵੀ ਤਾਂ ਮੇਰੀ ਮਾਂ ਹੋ, ਨਾਲ ਮੇਰੀ ਮਾਂ ਵੀ ਤਾਂ ਮੈਨੂੰ ਝਿੜਕ ਹੀ ਦਿੰਦੀ ਸੀਗੀ, ਨਾਲ ਤੁਹਾਨੂੰ ਵੀ ਮੇਰੀ ਫਿਕਰ ਹੀ ਸੀ ਵੀ ਸਵੇਰ ਦੀ ਕੰਮ ਕਰੀ ਜਾਂਦੀ ਆ, ਵੀ ਕਿਉਂ ਐਵੇਂ ਮੱਥਾ ਮਾਰੂਗੀ।
ਐਂ ਤਾਂ ਮੈਨੂੰ ਪਤਾ ਹੈ, ਐਂ ਤਾਂ ਮੇਰੀ ਧੀ ਬਥੇਰੀ ਸਿਆਣੀ ਐ ਵੀ ਗੁੱਸਾ ਨਹੀਂ ਕਰਦੀ ਹੈ।
ਹਾਂਜੀ ਮੰਮੀ, ਬਸ ਮੈਨੂੰ ਵੀ ਤਾਂ ਹੀ ਸੀਗਾ ਵੀ ਮੈਂ ਆਪਦਾ ਘਰ ਨਾ ਸਾਫ਼ ਸਫਾਈ ਵਧੀਆ ਸਾਫ਼ ਸਵਾਰ ਕੇ ਰੱਖਾਂ, ਹੋਰ ਕੁਛ ਨਹੀਂ, ਤਾਂ ਹੀ ਮੈਂ ਸਾਫ਼ ਕਰਨ ਲਈ ਖੋਲਿਆ ਸੀਗਾ ਉਹ।
ਚੱਲ ਪੁੱਤ ਆ ਦੇਖ, ਇੱਥੇ ਤੂੰ ਰੋਜ਼ ਹੀ ਸਫਾਈ ਕਰਦੀ ਐ ਤੇ ਉੱਥੇ ਬਾਹਲਾ ਕੂੜ ਕਬਾੜ ਜਿਹਾ ਪਿਆ ਪੁੱਤ, ਕਾਹਨੂੰ ਤੂੰ ਹੱਥ ਪਤਲਾ ਮਾਰਨਾ, ਸੌ ਕੋਈ ਜਾਨਵਰ ਹੁੰਦਾ ਹੈ।
ਕੋਈ ਗੱਲ ਨਹੀਂ।
ਹਾਂ ਤਾਂ ਕਹਿੰਦੀ ਹੈ ਪੁੱਤ, ਚੱਲ ਚੰਗਾ ਮੈਂ ਛੇਤੀ ਆ ਜਾਊਂ।
ਠੀਕ ਹੈ ਠੀਕ ਹੈ ਮੰਮੀ, ਤੁਸੀਂ ਆ ਜਾਓ ਜਲਦੀ।
ਹਾਂ।
ਮੰਮੀ ਹੁਣ ਘਰੋਂ ਗਈ, ਲਾਡੀ ਵੀ ਨਹੀਂ ਹੈਗਾ ਘਰੇ ਤੇ ਵੀਰਾ ਵੀ ਨਹੀਂ ਹੈਗਾ ਘਰੇ। ਹੁ- ਹੁਣ ਮੈਂ ਪਤਾ ਕਰ ਸਕਦੀ ਹਾਂ ਵੀ ਉਸ ਕਮਰੇ ਵਿੱਚ ਕੀ ਹੈ, ਵੀ ਇਹ ਸਾਰੇ ਜਾਣੇ ਮੈਨੂੰ ਕਮਰੇ ਦੇ ਨੇੜੇ ਕਿਉਂ ਨਹੀਂ ਜਾਣ ਦਿੰਦੇ। ਸਵੇਰੇ ਮੰਮੀ ਤਾਂ ਮੇਰੇ ਨਾਲ ਲੜੀ, ਜੇ ਲਾਡੀ ਨੂੰ ਕਿਹਾ ਤਾਂ ਉਹ ਕਮਰੇ ਪਿੱਛੇ ਮੇਰੇ ਨਾਲ ਲੜਿਆ। ਇਹੋ ਜਿਹਾ ਕੀ ਆ ਕਮਰੇ 'ਚ, ਮੈਨੂੰ ਪਤਾ ਕਰਨਾ ਪਊਗਾ। ਪਹਿਲਾਂ ਤਾਂ ਮੈਨੂੰ ਚਾਬੀ ਲੱਭਣੀ ਪਊਗੀ ਵੀ ਚਾਬੀ ਕਿੱਥੇ ਰੱਖੀ ਆ। ਰੱਖੀ ਤਾਂ ਮੰਮੀ ਨੇ ਇੱਥੇ ਕਿਤੇ ਹੋਊਗੀ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਮੈਂ ਵੇਖਾਂ ਖੋਲ ਕੇ ਵੀ ਉਸ ਕਮਰੇ 'ਚ ਕੀ ਆ ਕੀ ਨਹੀਂ। ਚਾਬੀ ਕਿੱਥੇ ਰੱਖੀ ਮੰਮੀ?
ਮੇਰੀ ਗੱਲ ਸੁਣ ਬਈ, ਮੈਂ ਨਹੀਂ ਕਰਨੀ ਯਾਰ ਨੌਕਰੀ ਨੌਕਰੀ ਹੁਣ।
ਕਿਉਂ ਨੌਕਰੀ ਕਿਉਂ ਨਹੀਂ ਕਰਨੀ? ਉਹ ਯਾਰ ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ। ਕਦੇ ਤੂੰ ਕਹਿੰਦਾ ਮੈਂ ਨੌਕਰੀ ਨਹੀਂ ਕਰਨੀ, ਕਦੇ ਤੂੰ ਕਹਿੰਦਾ ਮੈਂ ਖੇਤੀ ਨਹੀਂ ਕਰਨੀ। ਤੂੰ ਕਰਨਾ ਕੀ ਆ ਜ਼ਿੰਦਗੀ ਦੇ ਵਿੱਚ? ਕੋਈ ਲਕਸ਼ ਰੱਖਿਆ ਤੂੰ ਆਪਦਾ ਕਿ ਨਹੀਂ ਰੱਖਿਆ?
ਮੇਰੀ ਗੱਲ ਸੁਣ, ਮੈਂ ਜਾਣਾ ਬਾਹਰ, ਚਾਰ ਲੱਖ ਰੁਪਏ ਇਹਨਾਂ ਨੂੰ ਵੀ ਤਾਂ ਦਵਾਂਗੇ, ਉਹਨੇ ਪੈਸੇ ਲਾ ਕੇ ਬਾਹਰ ਜਾ ਵੜਨਾ ਯਾਰ, ਸਾਰੀ ਗਰੀਬੀ ਚੱਕ ਦੂੰ।
ਹੂੰ। ਹੂੰ। ਕਮਾਲ ਹੋ ਗਈ ਯਾਰ, ਬਾਹਰ ਜਾਣਾ ਸੌਖਾ ਹੀ ਪਿਆ? ਬਾਹਰ ਜਾਣ ਪਹਿਲਾਂ ਆਈਲੈਟਸ ਕਰਨੀ ਪੈਂਦੀ ਹੈ, ਠੀਕ ਹੈ, ਉਹ ਕਲੀਅਰ ਕਰੇਗਾ, ਉਦੋਂ ਬਾਅਦ ਵਿੱਚ ਤੈਨੂੰ ਪਤਾ ਕਿੰਨੇ ਰੁਪਏ ਏਜੰਟਾਂ ਨੂੰ ਦੇਣੇ ਪੈਂਦੇ ਆ, ਫਿਰ ਜਾ ਕੇ ਬਾਹਰ ਦੀਆਂ ਫੀਸਾਂ, ਕਾਲਜਾਂ ਦੀਆਂ ਫੀਸਾਂ, ਘੱਟੋ ਘੱਟ ਚਾਰ ਲੱਖ ਨਹੀਂ ਵੀਹ ਲੱਖ ਨਾਲ ਖਹਿੜਾ ਛੁੱਟਦਾ। ਇੰਨਾ ਰੁਪਿਆ ਕਿੱਥੇ ਆਪਣੇ ਕੋਲੇ? ਐਵੇਂ ਮਰੀ ਜਾਂਦਾ ਤੂੰ ਯਾਰ। ਨਾਲੇ ਬਾਹਰ ਜਾ ਕੇ ਕਿਹੜਾ ਨਾਲ ਦੀ ਨਾਲ ਕੰਮ ਮਿਲ ਜੂਗਾ?
ਮੇਰੇ ਨਾਲ ਦੇ ਹੈਗੇ ਹੈਗੇ, ਮੇਰੀ ਗੱਲ ਹੋਈ ਸੀਗੀ ਉਹਨਾਂ ਨਾਲ, ਤਾਂ ਹੀ ਤੈਨੂੰ ਮੈਂ ਕਿਹਾ।
ਉਹਨਾਂ ਨੇ ਤਾਂ ਤੈਨੂੰ ਚੱਕਿਆ। ਓ ਯਾਰ ਬਈ ਤੂੰ ਇੱਥੇ ਹੀ ਕੰਮ ਕਰ ਲਾ, ਠੀਕ ਹੈ? ਤੈਨੂੰ ਪਤਾ ਨਹੀਂ ਜਿਹਦਾ ਇੱਥੇ ਇੱਕ ਵਾਰੀ ਕੰਮ ਚੱਲ ਪਿਆ ਨਾ, ਉਹਦਾ ਇੱਥੇ ਹੀ ਕੈਨੇਡਾ ਅਮਰੀਕਾ ਗਾ ਹੈ। ਬਾਹਰ ਜਾ ਕੇ ਕੀ ਕਰੇਗਾ? ਸਾਰੇ ਜਵਾਕ ਤਾਂ ਰੋਈ ਜਾਂਦੇ ਆ ਯਾਰ, ਉੱਥੇ ਫਾਹੇ ਲੈ ਲੈ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋਈ ਜਾਂਦੇ ਆ, ਕਿੰਨਾ ਕੁਛ ਉੱਥੇ। ਤੇ ਤੈਨੂੰ ਪਤਾ ਨਹੀਂ ਲੱਗਦਾ ਯਾਰ, ਸਾਰਾ ਕੁਛ ਸਾਰਾ ਦਿਨ ਤਾਂ ਤੂੰ ਫੋਨ ਦੇਖੀ ਜਾਂਦਾ ਰਹਿਣਾ।
ਓਏ ਉਹ ਚੀਜ਼ਾਂ ਤਾਂ ਇੱਥੇ ਵੀ ਹੁੰਦੀਆਂ ਹੀ ਐ, ਕਿਹੜਾ ਹੁੰਦੀਆਂ ਨਹੀਂ ਇੱਥੇ।
ਹਾਂ, ਉਹ ਉੱਥੇ ਮਾਂ ਪਿਓ ਤੋਂ ਦੂਰ, ਰੋਟੀ ਪਾਣੀ ਸਾਰਾ ਕੁਝ ਤੈਨੂੰ ਆਪ ਨੂੰ ਬਣਾਉਣਾ ਪਊਗਾ ਹੈ।
ਹੂੰ।
ਇੱਥੇ ਤੂੰ ਦਸ ਵਜੇ ਤੱਕ ਨਹੀਂ ਉੱਠਦਾ, ਉੱਥੇ ਤੂੰ ਛੇ ਵਜੇ ਉੱਠ ਕੇ ਕਿੱਥੇ ਸ਼ਿਫਟ ਤੇ ਵਗ ਜਾ ਕਰੇਂਗਾ ਭਰਾਵਾ? ਬਹੁਤ ਫਰਕ ਹੈ, ਬਹੁਤ ਫਰਕ ਹੈ, ਸਮਝ ਲੈ ਹਜੇ ਵੀ।
ਓਏ ਸਮਝਿਆ ਤਾਂ ਪਿਆ ਹੀ ਐ, ਇੱਥੇ ਕਿਹੜਾ ਨੌਕਰੀ ਮਿਲੀ ਜਾਂਦੀ ਹੈ ਮੈਨੂੰ, ਤੈਨੂੰ ਆਪ ਨੂੰ ਨਹੀਂ ਪਤਾ।
ਹਾਂ, ਉਹ ਫਿਰ ਨੌਕਰੀ ਮਿਲੂਗੀ, ਕੋਸ਼ਿਸ਼ ਕਰੇਗਾ ਤਾਂ ਨੌਕਰੀ। ਕੋ- ਤੈਨੂੰ ਮੇਰੀ ਗੱਲ ਸੁਣ, ਨਿੱਕੇ ਹੁੰਦੇ ਹੋਏ ਬਾਪੂ ਕੀ ਕਹਿੰਦਾ ਸੀਗਾ?
ਹੂੰ
ਬਾਪੂ ਇਹੀ ਸਮਝਾਉਂਦਾ ਹੁੰਦਾ ਸੀਗਾ ਵੀ ਇੱਦਾਂ ਤੂੰ ਕੋਸ਼ਿਸ਼ ਕਰੋਗੇ ਨਾ, ਇੱਕ ਨਾ ਇੱਕ ਦਿਨ ਉਹ ਚੀਜ਼ ਤੈਨੂੰ ਮਿਲ ਜੂਗੀ। ਜੇ ਤੂੰ ਹਾਰ ਹੀ ਮੰਨ ਗਿਆ ਯਾਰ, ਫਿਰ ਕਿੱਥੋਂ ਮਿਲੂਗੀ? ਹੁਣ ਕਿ ਮੈਂ ਬਾਹਰ ਜਾਣਾ, ਬਾਹਰ ਬੂਰ ਨਹੀਂ ਇੰਨੀ ਛੇਤੀ ਭੇਜ ਸਕਦਾ ਮੈਂ ਤੈਨੂੰ, ਤੈਨੂੰ ਪਤਾ ਹੀ ਹੈ ਯਾਰ। ਨਾਲੇ ਪੈਸੇ ਕੀ ਇੱਥੇ ਆਪਣੇ ਕੀ ਘਰੇ ਧਰੇ ਪਏ ਆ ਇੰਨੇ ਪੈਸੇ?
ਚੱਲ ਕੋਈ ਨਾ, ਦੇਖਦੇ ਆਂ ਕਰੀਏ ਕੀ। ਮੇਰੀ ਗੱਲ ਸੁਣ, ਘਰੇ ਚੱਲੀਏ ਆਪਾਂ?
ਕਰੀਏ ਕੀ? ਘਰੇ ਚੱਲ ਵੜਦੇ ਆ, ਕੋਈ ਨਹੀਂ, ਬਾਕੀ ਕੋਈ ਗੱਲ ਨਹੀਂ, ਇੱਕ ਵਾਰੀ ਬੇਬੇ ਨਾਲ ਗੱਲ ਕਰਕੇ ਦੇਖੂੰਗਾ ਮੈਂ, ਜੇ ਬੇਬੇ ਮੰਨ ਗਈ ਤਾਂ ਠੀਕ ਆ, ਬਾਕੀ ਫਿਰ ਦੇਖਦੇ ਆ।
ਦੇਖ ਲਈ, ਮੇਰਾ ਵੱਡਾ ਵੀਰ ਨਹੀਂ ਤੂੰ?
ਉਹ ਭਾਈ ਤਾਂ ਹੈਗਾ, ਗੱਲ ਨਹੀਂ ਸਮਝਦਾ।
ਹੂੰ
ਹੁਣ ਮੈਂ ਤਾਂ ਤੇਰੇ ਨਾਲ ਤੁਰਿਆ ਫਿਰਦਾ, ਤੈਨੂੰ ਮੈਂ ਕਹਿੰਦਾ ਵੀ ਮੇਰੇ ਨਾਲ ਖੇਤੀ ਕਰਾਉਣ ਲੱਗ ਜਾ, ਤੇਰਾ ਤੇਰਾ ਉੱਥੇ ਨਹੀਂ ਮਨ ਲੱਗਦਾ।
ਆਹੋ।
ਤੈਨੂੰ ਮੈਂ ਨੌਕਰੀ ਤੇ ਤੇਰੇ ਨਾਲ ਨਾਲ ਥਾਂ ਥਾਂ ਤੇ ਇੰਟਰਵਿਊ ਦੇਣ ਵਗ ਗਿਆ ਤੇਰੇ ਨਾਲ ਵੀ ਚੱਲ ਅੱਜ ਵੀ ਮੇਰਾ ਭਾਈ ਸੈੱਟ ਹੋ ਜੇ। ਜੇ ਤੂੰ ਕਹਿੰਦਾ ਵੀ ਮੈਂ ਬਾਹਰ ਜਾਣਾ, ਉੱਥੇ ਜਾ ਕੇ ਸੈੱਟ ਹੋਏਗਾ, ਠੀਕ ਹੈ।
ਹੂੰ
ਇੱਕ ਵਾਰੀ ਮੈਂ ਇਹ ਵੀ ਗੱਲ ਕਰਕੇ ਦੇਖ ਲੂੰਗਾ ਵੀ ਕੱਲ ਨੂੰ ਤੇਰੇ ਮਨ ਦੇ ਵਿੱਚ ਇਹ ਨਾ ਆਵੇ ਵੀ ਮੇਰੇ ਵੱਡੇ ਭਾਈ ਨੇ ਦੇਖ ਲੈ ਮੇਰਾ ਸਾਥ ਨਹੀਂ ਦਿੱਤਾ, ਹਨਾ?
ਠੀਕ ਹੈ, ਐਂ ਤਾਂ ਤੂੰ ਮੇਰਾ ਭਰਾ ਹੈ, ਹਰੇਕ ਕਿਤੇ ਸਾਥ ਦਿੰਦਾ ਤੂੰ ਮੇਰਾ, ਤੇਰਾ ਹੀ ਆਸਰਾ ਮੈਨੂੰ ਤਾਂ।
ਉਹ ਭਾਈ ਤਾਂ ਹੈਗਾ, ਚੱਲ ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਵੀ ਛੋਟਿਆ ਤੂੰ ਨਾ ਆਪਦੇ ਦਿਮਾਗ ਨੂੰ ਠੰਡਾ ਰੱਖਿਆ ਕਰ, ਠੀਕ ਹੈ? ਐ ਮੇਰੇ ਕਿਤੇ ਤੂੰ ਨੌਕਰੀ ਨਹੀਂ ਮਿਲੀ ਤੈਨੂੰ, ਇਸ ਗੱਲ ਪਿੱਛੇ ਲੱਗ ਕੇ ਕਿਤੇ ਨਸ਼ਿਆਂ ਦੇ ਵਿੱਚ ਪੈ ਜਾਈਂ, ਠੀਕ ਹੈ? ਪਹਿਲੀ ਗੱਲ ਤਾਂ ਨਾ ਤਾਂ ਆਪਣੇ ਬਾਪੂ ਨੇ ਕੋਈ ਨਸ਼ਾ ਕਰਿਆ, ਠੀਕ ਹੈ, ਨਾ ਆਪਣੇ ਦਾਦੇ ਪੜਦਾਦੇ ਨੇ ਕਰਿਆ ਤੇ ਨਾ ਆਪਾਂ ਕਰਨਾ।
ਸਹੀ ਗੱਲ ਆ, ਮੈਂ ਤਾਂ ਤੈਨੂੰ ਦੇਖ ਕੇ ਜਿਉਣਾ।
ਬਸ ਫਿਰ ਮੈਨੂੰ ਦੇਖ ਕੇ ਜਾਣਾ ਤੇ ਮੈਂ ਤੇਰਾ ਵਧੀਆ ਹੀ ਕਰੂੰਗਾ, ਠੀਕ ਹੈ?
ਹਾਂ, ਉਹ ਮੇਰਾ ਹੌਸਲਾ ਹੀ ਤੂੰ ਹੈ।
ਹਾਂ, ਤੇ ਜੇ ਬੇਬੇ ਮੰਨ ਗਈ ਬਾਹਰ ਵਾਸਤੇ ਫਿਰ ਫਿਕਰ ਨਾ ਕਰੀ, ਮੈਂ ਬੈਠਾ।
ਹੂੰ
ਜੇ ਬੇਬੇ ਨੇ ਕਹਿਤਾ ਵੀ ਪੁੱਤ ਮੈਂ ਨਹੀਂ ਜਾਣ ਦਿੰਦੀ, ਫਿਰ ਉਹ ਤਾਂ ਗੱਲ ਵੱਖਰੀ ਹੈ।
ਠੀਕ ਹੈ,
ਚੱਲ ਆ ਜਾ, ਮੈਂ ਕਰਦਾ ਗੱਲ, ਕਰਦਾ ਗੱਲ।
ਐਂ ਤਾਂ ਤੂੰ ਮੈਨੂੰ ਮਨਾ ਲਈ ਬੇਬੇ ਨੂੰ, ਮਨਾ ਤਾਂ ਤੂੰ ਲਏਗਾ ਮੈਨੂੰ।
ਉਸ ਤੇ ਕਿਤੇ ਵੀ ਨਹੀਂ ਮਿਲੀ। ਰਸੋਈ 'ਚ ਦੇਖਦੀ ਆ, ਕਿਪਤਾ ਰਸੋਈ 'ਚ ਹੋਵੇ, ਕੋਈ ਆ ਵੀ ਨਾ ਜਾਵੇ। ਇੱਥੇ ਵੀ ਨਹੀਂ ਹੈਗੀ। ਕਿਸੇ ਡੱਬੇ 'ਚ ਨਾ ਪਾ ਕੇ ਰੱਖੀ ਹੋਈ ਮੰਮੀ ਨੇ। ਚਾਬੀ ਆ, ਮੈਨੂੰ ਲੱਗਦਾ ਆਹੀ ਹੋਊਗੀ ਚਾਬੀ ਜਿਹੜੀ ਇੰਨੀ ਲੁਕੋ ਕੇ ਰੱਖੀ।
ਖੜ ਜਾ ਭਾਬੀ।